ਭੈਣੇ, ਮੈਂ ਕੀਤੀ ਦੀ ਲੱਕੀ ਨਾਲ ਗੱਲ, ਮੁੰਡਾ ਤਾਂ ਪੂਰਾ ਭਰਿਆ ਬੈਠਾ, ਮੈਨੂੰ ਤਾਂ ਬਾਲਾ ਦੁਖੀ ਲੱਗਿਆ। ਪਰ ਆ ਪੈਂਡਾ ਛਡਾ ਦੋ ਇਹ ਜੀ ਤੋਂ, ਨਮੇੜੋ ਪਰਾਂ ਸਿਆਪਾ।
ਨਹੀਂ ਮੈਂ ਤਾਂ ਆਪ ਕਹਿੰਦੀ ਆ ਭਾਬੀ, ਛੱਡੇ ਤਾਂ ਸਹੀ ਖਹਿੜਾ, ਮੈਂ ਕੀ ਕਰਾਉਣਾ ਹੈ ਤੋਂ।
ਫਿਰ ਜਦੋਂ ਉਹ ਜਵਾਕੜੀ ਕੋਲ ਨਹੀਂ ਰਹਿ ਸਕੀ ਹੈਗੀ, ਉਹਦੇ ਤੇ ਤਰਸ ਨਹੀਂ ਖਾਤਾ ਹੈਗਾ, ਪਰ ਆਹ ਨਮੇੜੇ ਨਮੇੜਦੀ ਕਾਹਤੋਂ ਨਹੀਂ ਹੈਗੀ? ਦੱਸਦੀ ਨਹੀਂ ਹੈਗੀ ਕੁਛ ਵੀ ਉਹਦੇ ਮਨ 'ਚ ਚੱਲ ਕੀ ਰਿਹਾ?
ਕੁਛ ਨਹੀਂ ਦੱਸਦੀ ਉਹ, ਕੁਛ ਨਹੀਂ ਦੱਸਦੀ ਹੈਗੀ, ਭੇਤ ਨਹੀਂ ਦਿੰਦੀ ਉਹ ਕਿਸੇ ਗੱਲ ਦਾ। ਬੋਲਣ ਨੂੰ ਬਥੇਰੀ ਐਡੀ ਲੋਤਰੋ ਲੱਗੀ ਹੋਈ ਹੈਗੀ।
ਫਿਰ ਇਹੀ ਜੀ ਗੱਲ ਕੀ ਹੈ ਵਿਚਲੀ?
ਕੀ ਪਤਾ, ਸਾਡੇ ਕਰਮ ਮਾੜੇ, ਮੇਰੇ ਪੁੱਤ ਦੇ ਕਰਮ ਮਾੜੇ, ਹੋਰ ਗੱਲ ਕੀ ਹੋਣੀ ਆ।
ਉਹੀ ਤਾਂ ਗੱਲ ਹੈ, ਕੰਡੇ ਵੀ ਤਾਂ ਆਪੇ ਬੀਜੇ ਨੇਗੇ, ਆਪੇ ਚੁਗਣੇ ਪੈਣਗੇ। ਇਹਦੇ ਕਰਮਾਂ ਦਾ ਡੰਡ ਤੀ ਜਿਹੜਾ ਮੁੰਡਾ ਭੁਗਤ ਰਿਹਾ ਹੈਗਾ।
ਹੋਰ ਕੀ ਕਹਿੰਦਾ ਸੀ ਲੱਕੀ?
ਸਾ ਹੈਂ?
ਹੋਰ ਕੀ ਕਹਿੰਦਾ ਸੀ?
ਉਹਨੇ ਕੀ ਕਹਿਣਾ ਹੈਗਾ, ਉਹ ਤਾਂ ਕਹਿੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਦੋ। ਹੁਣ ਅਸੀਂ ਕੀ ਕਰੀਏ, ਸਾਨੂੰ ਕਿਹੜਾ ਕਿਸੇ ਨੇ ਪਹਿਲਾਂ ਪੁੱਛਿਆ ਤੀ ਤਾਂ ਦੱਸਿਆ ਤੀਗਾ, ਹੁਣ ਅਸੀਂ ਯਾਦ ਆ ਗਏ ਜਦੋਂ ਬਿਪਤਾ ਪੈਂਦੀ ਹੈਗੀ।
ਉਹੀ ਤਾਂ ਹੈ।
ਪਹਿਲਾਂ ਤਾਂ ਕੋਈ ਪੁੱਛਦਾ ਨਹੀਂ ਹੈਗਾ ਵੀ ਅਸੀਂ ਕੰਮ ਕਹੇ ਜੇ ਕਰ ਰਹੇ ਹਾਂਗੇ।
ਬਾਹਲਾ ਮਨ ਦੁਖੀ ਹੋਇਆ ਪਿਆ ਭਾਬੀ ਮੇਰਾ ਤਾਂ, ਸੱਚੀ ਕਹਿਨੀ ਆ।
ਫਿਰ ਮਨ ਦੁਖੀ ਕਰਕੇ ਕੀ ਬਣ ਜਾਊਗਾ? ਜੇ ਆਹ ਮਨ ਤੋਂ ਬੋਝ ਲਾਹੇਂਗੀ ਤਾਂ ਦਿਮਾਗ ਕੰਮ ਕਰੂਗਾ, ਤਾਂ ਕੋਈ ਹੱਲ ਨਿਕਲੂਗਾ। ਕਿਸੇ ਨਾਲ ਗੱਲ ਕਰੇ ਤੋਂ ਐ ਤਾਂ ਬਿਮਾਰ ਹੋ ਜਾਏਂਗੀ, ਮੰਜੇ 'ਚ ਪੈ ਜਾਏਂਗੀ, ਫਿਰ ਤੇਰੇ ਕਣੀ ਹੋਵਾਂਗੇ ਕਿ ਮੁੰਡੇ ਕਣੀ ਦੇਖਾਂਗੇ, ਜਾਂ ਉਹਨੂੰ ਪੁੱਛਾਂਗੇ ਚੰਦਰੀ ਨੂੰ ਜਾ ਕੇ ਵੀ ਉਹ ਚਾਹੁੰਦੀ ਕੀ ਹੈ।
ਤੂੰ ਐਂ ਦੇਖ ਲੈ ਭਾਬੀ, ਮੈਂ ਆ ਦੇਲੀ ਤੋਂ ਬਾਹਰ ਨਹੀਂ ਨਿਕਲ ਸਕਦੀ। ਜੇ ਮੈਂ ਨਿਕਲਦੀ ਆ ਨੀ ਤੀਵੀਆਂ ਮੈਨੂੰ ਸੌ ਸੌ ਸਵਾਲ ਕਰਦੀਆਂ ਨੇ, ਆਹ ਫਲਾਨੀ ਤੇਰੀ ਨੂੰਹ ਐ ਕਰਦੀ ਆ, ਢਿਮਕੀ ਤੇਰੀ ਨੂੰਹ ਐ ਕਰਦੀ ਆ। ਨਹੀਂ ਮੈਂ ਤਾਂ ਐ ਸੁਣ ਸੁਣ ਕੇ ਅੱਕੀ ਪਈ ਆ, ਕਿਹੜੀ ਬਾਰੇ ਕਹਿੰਦੀਆਂ ਨੇ ਮੈਨੂੰ ਤਾਂ ਐ ਵੀ ਨਹੀਂ ਪਤਾ ਲੱਗਦਾ। ਇਹ ਕਿਹੜਾ ਇੱਕ ਅੱਧੀ ਆ, ਤਿੰਨ ਤਿੰਨ ਪਿੱਪਲ ਲੱਗੀਆਂ ਹੋਈਆਂ ਨੇ।
ਭੈਣੇ ਸੁਣਨੀਆਂ ਪੈਂਦੀਆਂ ਨੇ, ਸੁਣਨੀਆਂ ਪੈਂਦੀਆਂ ਨੇ ਜਦੋਂ ਆਪਾਂ ਕਹਾਉਣ ਚੁੱਕਰੇ ਹੋ ਜਾਂਦੇ ਹਾਂ। ਹੁਣ ਜੇ ਹੁਣ ਇਹ ਮੁੰਡਾ ਕਹਾ ਰਿਹਾ ਤਾਂ ਆਪਾਂ ਸੁਣ ਰਹੇ ਹਾਂਗੇ, ਜੇ ਨਾ ਇਹ ਕੰਡੇ ਬੀਜ ਦਾ ਲੋਕਾਂ ਦੇ ਏਡੇ ਮੂੰਹ ਕਾਹਨੂੰ ਲੱਗਦੇ।
ਨੀ ਭਾਬੀ, ਉੱਤੋਂ ਢੰਗ ਦੇ ਕੱਪੜੇ ਨਹੀਂ ਪਾਉਣੇ, ਢੰਗ ਨਾਲ ਸਿਰ ਨਹੀਂ ਵਾਹੁਣਾ, ਘਰਾਣੇ ਘਰ ਦੀਆਂ ਧੀਆਂ ਹੁੰਦੀਆਂ ਨੇ। ਆਪਣੇ ਟਾਈਮ ਤੇ ਨੀ ਸਿਰ ਤੋਂ ਚੁੰਨੀ ਨਹੀਂ ਤੀ ਲਾਉਂਦੇ, ਹੁਣ ਦੇਖ ਲੈ ਇਹਨਾਂ ਦੇ ਟਾਈਮ ਨੇ ਇਹ ਕਦੇ ਚੁੰਨੀ ਲੈਂਦੀਆਂ ਹੀ ਨਹੀਂ।
ਉਹੀ ਤਾਂ ਗੱਲ ਹੈ, ਚੁੰਨੀ ਤਾਂ ਲਾ ਕੇ ਕਿੱਲੇ ਤੇ ਟੰਗ ਦਿੰਦੀਆਂ ਨੇ ਵੀ ਸਾਨੂੰ ਤਾਂ ਗਰਮੀ ਆਉਂਦੀ ਐ, ਸਾਡੇ ਤਾਂ ਫੈਸ਼ਨਾਂ 'ਚ ਫਰਕ।
ਹਾਂ, ਨੀ ਬਰੀਆਂ ਦੇ ਸੂਟ ਵੀ ਨਹੀਂ ਪਾਉਂਦੀਆਂ, ਬਰੀਆਂ ਦੇ ਸੂਟ ਪਾਉਂਦੀਆਂ ਨੂੰ ਵੀ ਸ਼ਰਮ ਆਉਂਦੀ ਆ। ਆਹ ਨਪੁੱਤੇ ਦੇ ਪਤਾ ਨਹੀਂ ਇਹਨਾਂ ਨੂੰ ਕਿੱਥੋਂ ਮਿਲੇ ਪਏ ਨੇ ਆ ਬੇਕਟਬੇ ਜੇ ਪਜਾਮੇ ਜੇ, ਉਹੀ ਨਹੀਂ ਕੱਢਦੀਆਂ। ਇਹਨਾਂ ਨੂੰ ਤਾਂ ਐ ਵੀ ਪਤਾ ਨਹੀਂ ਕਿੰਨੀਆਂ ਕਸੌਣੀਆਂ ਲੱਗਦੀਆਂ।
ਇਹ ਤਾਂ ਰਿਵਾਜ ਹੀ ਤੁਰ ਪਿਆ, ਹੁਣ ਤਾਂ ਪਾਉਂਦੀ ਹੀ ਕੁਛ ਨੇ, ਕਹਿ ਦਿੰਦੀ ਨੇ ਸਾਨੂੰ ਪਤਾ ਕਿ ਤੁਹਾਨੂੰ ਪਤਾ।
ਹਾਂ, ਗੱਲ ਤਾਂ ਉਹੀ ਆ,
ਸਾਨੂੰ ਤਾਂ ਆਰਾਮਦਾਰੀ ਇਹੀ ਕੱਪੜਿਆਂ 'ਚ ਰਹਿੰਦੀ ਆ, ਸੂਟਾਂ 'ਚ ਤਾਂ ਸਾਡਾ ਦਮ ਘੁੱਟਦਾ, ਚੁੰਨੀਆਂ ਦਾ ਗਲ ਦਾ ਫਾਹਾ ਨੇ।
ਜਲੂਸ ਕੱਢੀ ਰੱਖਦੀਆਂ ਨੇ, ਜਲੂਸ ਕੱਢੀ ਰੱਖਦੀਆਂ ਨੇ, ਪਾਉਂਦੀਆਂ ਇਹਨੇ ਨੀ ਸ਼ਰਮ ਮੈਨੂੰ ਆਊਗੀ।
ਆਪਾਂ ਇਹੋ ਜਿਹਾ ਕੁਛ ਕਰਿਆ ਨੀ ਨਾ ਤਾਂ ਆਪਾਂ ਨੂੰ ਸ਼ਰਮ ਆਉਂਦੀ ਹੈਗੀ। ਜੇ ਇਹੋ ਜਿਹਾ ਕੁਛ ਕਰਿਆ ਹੁੰਦਾ, ਇਹੋ ਜਿਹਾ ਕੱਪੜਾ ਲੀੜਾ ਪਾਇਆ ਹੁੰਦਾ ਤਾਂ ਤਾਂ ਚੱਲ ਆਪਾਂ ਇਹਨਾਂ ਨੂੰ ਵੀ ਨਾ ਬੋਲਦੀਆਂ ਵੀ ਚੱਲ ਫੇਰ ਕੀ ਹੋ ਗਿਆ।
ਇਹਨਾਂ ਨੂੰ ਤਾਂ ਸ਼ਰਮੇ ਲਾ ਕੇ ਸਿੱਟ ਰੱਖੀ ਹੈਗੀ, ਨਾ ਕਿਸੇ ਦੀ ਮੰਨਣ।
ਨੀ ਜੇ ਭਾਬੀ ਕਹਿਦਾ ਵੀ ਕੋਈ ਢੰਗ ਦਾ ਕੱਪੜਾ ਪਾ ਲਓ, ਲੈ ਅਸੀਂ ਪੜੀਆਂ ਲਿਖੀਆਂ।
ਹਾਂ
ਮੈਂ ਤਾਂ ਕਹਿੰਦੀ ਅੱਗੇ ਲੋਕ ਸੀਗੇ ਅਨਪੜ੍ਹ ਹੀ ਚੰਗੇ ਤੀ, ਆ ਪੜੀਆਂ ਲਿਖੀਆਂ ਨਾਲੋਂ ਤਾਂ ਆ ਕਾਹਦੀਆਂ ਦੋ ਅੱਖਰ ਪੜ ਜਾਂਦੀਆਂ ਨੇ, ਕਾਹਦੇ ਮੋਬਾਈਲ ਜਾ ਕੇ ਨੇ, ਇਹਨਾਂ ਨੇ ਤਾਂ ਬੂਬਰਾ ਰੱਖੀ ਆ।
ਹਾਂ, ਸ਼ਰਮੇ ਲਾ ਕੇ ਸਿੱਟ ਰੱਖੀ ਹੈਗੀ। ਜੇ ਕਹਿੰਦੇ ਆ ਤਾਂ ਮਾੜੇ, ਜੇ ਨਹੀਂ ਕਹਿੰਦੇ ਤਾਂ ਚੰਦਰੇ ਲੋਕ ਨਹੀਂ ਜਿਉਣ ਦਿੰਦੇ ਹੈਗੇ।
ਤਾਂ ਮਾੜੇ ਵੱਜਦੇ ਆ।
ਲੋਕ ਜਦੋਂ ਸੌ ਸੌ ਗੱਲਾਂ ਕਰਦੇ ਨੇ, ਸੱਚੀ ਸੁਣੀਆਂ ਨਹੀਂ ਜਾਂਦੀਆਂ, ਇਹੋ ਜਿਹੀਆਂ ਸੁਣਾਉਂਦੀਆਂ ਨੇ, ਕਈ ਤਾਂ ਚੁਗਮੀਆਂ ਗੱਲਾਂ ਕਰਦੀਆਂ ਨੇ ਤੀਵੀਆਂ।
ਮੈਂ ਕਹਿੰਦੀ ਆ ਪੁੱਛਣਾ ਭਾਬੀ ਪੁੱਛਣਾ, ਮਿੱਠੀਆਂ ਮਿੱਠੀਆਂ ਗੱਲਾਂ 'ਚ ਮਿਹਣੇ ਮਾਰ ਦਿੰਦੀਆਂ ਨੇ ਤੀਵੀਆਂ ਮੈਨੂੰ।
ਹਾਂ, ਆਸ ਗੁਆਂਢ ਤਾਂ ਕੰਧਾਂ ਨਾਲ ਹੀ ਕੰਨ ਲਾਉਂਦਾ ਫਿਰੀ ਜਾਂਦਾ ਵੀ ਕਦੋਂ ਇਹਨਾਂ ਦੇ ਕੁਛ ਹੋਵੇ, ਕਦੋਂ ਅਸੀਂ ਸੁਣੀਏ।
ਆਹ ਦੇਖ ਲੈ ਸਾਹਮਣੇ ਹੁਣ ਨੇ ਤਾਂ ਕੱਪੜੇ ਪਾਈ ਜਾਂਦੇ ਆ ਸੁੱਕਣੇ ਕੋਠੇ ਤੇ, ਅੱਖ ਇੱਧਰ ਹੈਗੀ ਕੰਨ ਵੀ ਇੱਧਰ ਆ।
ਉਹੀ ਹੋਰ ਮੈਂ ਕੀ ਕਹਿਨੀ ਆਗੀ, ਲੋਕ ਤਾਂ ਤਮਾਸ਼ਾ ਦੇਖਣ ਨੂੰ ਤਿਆਰ ਰਹਿੰਦੇ ਨੇ ਵੀ ਕਦੋਂ ਇਹਨਾਂ ਦਾ ਤਮਾਸ਼ਾ ਬਣੇ ਤੇ ਕਦੋਂ ਅਸੀਂ ਸਵਾਦ ਲਈਏ। ਨਾਲ ਫਿਰ ਚਾਹਾਂ ਵੀ ਲੈ ਲੈ ਬਹਿੰਦੇ ਨੇ ਵੀ ਅਸੀਂ ਚੁਸਕੀਆਂ ਲਈਏ ਚਾਹਾਂ ਦੀਆਂ।
ਹਾਂ ਕੀ ਕਰਾਂ ਭਾਬੀ ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਲੋਕਾਂ ਨੂੰ ਤਾਂ ਮੌਕੇ ਚਾਹੀਦੇ ਨੇ, ਮੇਰੇ ਘਰ ਦੇ ਮੌਕੇ ਤਾਂ ਲੋਕਾਂ ਨੂੰ ਖੁੱਲ੍ਹਮ ਡੁੱਲੇ ਮਿਲ ਗਏ ਵੀ ਲਓ ਫੜੋ ਸਵਾਦ ਲਵੋ ਤੁਸੀਂ ਗੱਲਾਂ ਕਰ ਕਰ।
ਭੈਣੇ ਪਤਾ ਤਾਂ ਉਦੋਂ ਲੱਗਦਾ ਜਦੋਂ ਆਪਦੇ ਨਾਲ ਬੀਤਦੀਆਂ ਨੇ, ਦੂਜੇ ਤੇ ਹੱਸਣਾ ਸੌਖਾ ਹੁੰਦਾ ਹੈ।
ਇਹ ਤਾਂ ਹੈ ਭਾਬੀ ਤੇਰੀ ਗੱਲ, ਲੋਕਾਂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਆਪਦੇ ਤੇ ਬੀਤਦੀ ਆ।
ਹਾਂ, ਜਦੋਂ ਆਪ ਨੂੰ ਦੁੱਖ ਲੱਗਦਾ ਹੈ। ਇਹ ਤਾਂ ਕਰਮਾਂ ਦੇ ਡੰਡ ਹੁੰਦੇ ਨੇ, ਕਦੇ ਸੁੱਖ ਕਦੇ ਦੁੱਖ, ਇਹ ਤਾਂ ਚੱਲਦੀ ਰਹਿੰਦਾ, ਜਿੰਨਾ ਚਿਰ ਜ਼ਿੰਦਗੀ ਆ ਉਨਾ ਚਿਰ ਚੱਲਦੀ ਰਹਿਣਾ ਹੈਗਾ। ਕਿਸੇ ਦੇ ਥੋੜਾ ਕਿਸੇ ਦੇ ਬਹੁਤਾ।
ਸੱਚੀ ਗੱਲ ਆ।
ਲੋਕ ਪਤਾ ਨਹੀਂ ਕਿਉਂ ਨਹੀਂ ਸਮਝਦੇ ਹੈਗੇ ਵੀ ਫੇਰ ਕੀ ਹੋ ਗਿਆ, ਚੱਲ ਜੇ ਇਹਨਾਂ ਦੇ ਕੁਛ ਹੋ ਰਿਹਾ ਹੈਗਾ, ਕਰਮਾਂ ਦੇ ਡੰਡ ਨੇ, ਕਿਸੇ ਨਾਲ ਵੀ ਬਣ ਸਕਦੀ ਹੈ, ਇਹ ਤਾਂ ਦੁਨੀਆਦਾਰੀ ਹੈ।
ਨਾ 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 ਨਾ
ਚੱਲ ਮੇਰੀ ਗੱਲ ਸੁਣ, ਲੋਕਾਂ ਨੂੰ ਆਪਾਂ ਕੀ ਕਹਾਂਗੇ ਜਦੋਂ ਆਪਦੀ ਸਿੱਕਾ ਖੋਟਾ ਤੀ, ਕਿਸੇ ਨੂੰ ਕੀ ਕਹੇਂਗੀ, ਕਿਹਦੀਆਂ ਕਿਹਦੀਆਂ ਸੁਣ ਕੇ ਜ਼ਹਿਰ ਘੋਲੇਂਗੀ?
ਖੋਟਾ ਗੱਲ ਤਾਂ ਉਹੀ ਆ।
ਜ਼ਹਿਰ ਤਾਂ ਘਰੀ ਘੁਲਿਆ ਪਿਆਗਾ, ਨਾ ਤਾਂ ਮੁੰਡੇ ਨੂੰ ਕਹਿਣ ਜੋਗਰੇ ਆਪਾਂ, ਇਹਨੂੰ ਜੇ ਜ਼ਿਆਦੇ ਕਹਾਂਗੇ ਤਾਂ ਇਹ ਨਹੀਂ ਪਤਾ ਅੱਜ ਕੱਲ ਟਾਈਮ ਮਾੜਾ ਹੈ।
ਟਾਈਮ ਮਾੜਾ ਭਾਬੀ ਵੀ ਕੁਛ ਖਾ ਕੇ ਨਾ ਮਰ ਜੇ, ਮੈਂ ਤਾਂ ਇਹਨੂੰ ਅੱਧੀਆਂ ਗੱਲਾਂ ਦੱਸਦੀ ਆ।
ਨੀ ਨਾ ਨਾ, ਸੁਭ ਸੁਭ ਬੋਲ, ਕਿਉਂ ਮਾੜੇ ਬੋਲ ਕੱਢਦੀ ਐ? ਮੇਰੇ ਤਾਂ ਮੁੰਡੇ ਦੀ ਹਾਲਤ ਦੇਖੀ ਨਹੀਂ ਗਈ, ਤਾਂ ਹੀ ਮੈਂ ਨਹੀਂ ਉਹਨੂੰ ਜ਼ਿਆਦੇ ਬੋਲੀ ਵੀ ਚੱਲ ਕੋਈ ਨਾ ਪੁੱਤ, ਜਿਵੇਂ ਨਿਬੜੂਗਾ ਨਿਮੇੜ ਲਾਂਗੇ, ਹੋਰ ਕੀ ਬਣਦਾ। ਫਿਰ ਮੈਂ ਤਾਂ ਉਹਨੂੰ ਐਂ ਵੀ ਕਹਿਤਾ ਤੀ ਵੀ ਜੇ ਬੈਠੀ ਆ ਤਾਂ ਬੈਠੀ ਰਹਿਣ ਦੇ, ਪਰਾਂ ਜਾ ਤੇ ਨਾ ਪੁੱਛੋ ਇਹ ਜੀ ਦੀ
ਬੈਠੀ ਰਹਿਣ ਦੇ ਨੀ ਪਰੇ ਨਹੀਂ ਹੈ, ਮੈਂ ਤਾਂ ਜੀ ਅੱਕਿਆ ਪਿਆ ਭਾਬੀ ਹੁਣ।
ਲੋੜ ਏ ਨਹੀਂ, ਛੇੜੀ ਨਾ ਛੇੜੋ, ਜਿੰਨਾ ਚਿਰ ਬੈਠੀ ਆ ਬੈਠੀ ਰਹਿਣ ਦੇ। ਨਾਲੇ ਐਂ ਦੇਖ ਪੇਕੇ ਕਿੰਨਾ ਕੁ ਚਿਰ ਖਵਾ ਦੇਣਗੇ, ਇਹ ਵੀ ਸੋਚ।
ਉਹੀ ਤਾਂ ਆਪੇ ਆਊ ਨੱਕ ਰਗੜਦੀ ਆਪੇ ਆਊ।
ਹਾਂ, ਅੱਜ ਤਾਂ ਬਹਿ ਗਈ ਜਾ ਕੇ ਚੌੜੀ ਹੋ ਕੇ, ਜਦੋਂ ਕੱਲ ਨੂੰ ਬਾਹਰ ਅੰਦਰ ਨਿਕਲੂਗੀ ਲੋਕ ਤਾਨੇ ਮਿਹਣੇ ਦੇਣਗੇ, ਆਪੇ ਆਊ ਭੱਜੀ ਨੱਕ ਰਗੜਦੀ।
ਹਾਂ ਕੋਈ ਨਾ ਇਹਨੂੰ ਲਾ ਲੈਣ ਦੇ ਚਾਓ ਹੁਣ।
ਹੈਂ, ਤੂੰ ਸੋਚ ਨਾ ਕਰ, ਤੂੰ ਕਿਉਂ ਟੈਨਸ਼ਨ ਲਈ ਹੈਗੀ ਵੀ ਸਾਨੂੰ ਕੋਈ ਕਹੂਗਾ ਸਾਨੂੰ ਭੁਗਤਣੀ ਪਊਗੀ। ਕੁੜੀ ਦੇ ਚੌ ਲਾਡ ਪੂਰੇ ਕਰੋ, ਆਪੇ ਆਊਗੀ ਤੜਫਦੀ ਨੱਕ ਰਗੜਦੀ, ਦੇਖੀ ਕਿਵੇਂ ਪੈਰਾਂ 'ਚ ਡਿੱਗੂ ਤੁਹਾਡੇ ਆ ਕੇ।
ਇਹ ਵੀ ਗੱਲ ਤੇਰੀ ਸੋਹਣੀ ਆ।
ਹਾਂ, ਛੱਡ ਦੇ ਫਿਕਰਾ, ਨਾਲੇ ਮੁੰਡੇ ਨੂੰ ਸਮਝਾਇਆ ਕਰ, ਤੂੰ ਹੌਸਲਾ ਨਾ ਟੇਕਿਆ ਕਰ, ਤੂੰ ਤਾਂ ਸੌਂਗਾ ਨਹੀਂ, ਮੁੰਡੇ ਨੂੰ ਸਮਝਾਇਆ ਕਰ ਵੀ ਸਿਆਣਾ ਬਣ ਕੇ ਰਹਿ ਪੁੱਤ।
ਇਹ ਗੱਲ ਸਹੀ ਆ।
ਆ ਦੋ ਦੀ ਜ਼ਿੰਮੇਵਾਰੀ ਹੋਰ ਗਲ ਪਾਈ ਬੈਠਾ ਹੈਗਾ, ਇੱਕ ਦੀ ਜ਼ਿੰਮੇਵਾਰੀ ਤਾਂ ਨਹੀਂ।
ਠੀਕ। ਹੋਰ ਇੱਕ ਹੋਵੇ ਤਾਂ ਉਹੀ ਤਾਂ ਝੁਰਦੀਆਂ ਭਾਬੀ, ਮੈਂ ਤਾਂ ਹੀ ਉਹ ਮੱਚਦੀ ਆ ਨੀ, ਢਿੱਡ ਮੱਚਦਾ, ਕੀ ਕਰਾਂ।
ਹਾਂ, ਨਹੀਂ ਚੱਲ ਉਹ ਤਾਂ ਖਾਦੀ ਗੜੀ, ਇਹ ਤਾਂ ਇੱਤੀ ਮਰਾਉਂਦੀਆਂ ਗਾਹ, ਧੀ ਦਿੱਤੀ ਹੈ ਰੱਬ ਨੇ, ਉਹਦੀ ਵੀ ਸੋਚ ਫਿਕਰ ਕਰਨੀ ਹੈ।
ਹੋਰ
ਧੀ ਨੂੰ ਤਾਂ ਮਾਂ ਵੀ ਚਾਹੀਦੀ ਹੈ, ਬਾਪ ਵੀ ਚਾਹੀਦਾ। ਟੈਨਸ਼ਨ ਲੈ ਕੇ ਭੈਣੇ ਕੁਛ ਨਹੀਂ ਬਣਦਾ ਹੈਗਾ। ਜੇ ਤੈਨੂੰ ਐ ਸੋਚ ਹੈ ਵੀ ਮੈਨੂੰ ਰੋਟੀ ਕੌਣ ਦਊਗਾ, ਰੋਟੀ ਆਹ ਦੇਖ ਲੈ,
ਆ ਦੇਖ ਲਾ ਲੈ ਤੇਰੇ ਸਾਹਮਣੇ ਹੁਣ ਭਾਬੀ ਕੀ ਰੋਣੇ ਰੋਵਾਂ।
ਇਹ ਦੇਣਗੀਆਂ, ਇਹ ਦੇਣਗੀਆਂ ਚੀ ਖੁੰਝੇ ਵਾਲੇ ਪਰੌਂਠੇ, ਖਾ ਲਈ ਰੱਜ ਕੇ।
ਕੀ ਆਹ ਇਹਨੂੰ ਕੀ ਹੋਇਆ?
ਮੈਂ ਤਾਂ ਹਜੇ ਕਹਿੰਦੀ ਤੀ ਟੈਨਸ਼ਨ ਫਰੀ ਰਹਿ।
ਆ ਦੇਖ ਲਾ ਭਾਬੀ, ਕੀ ਕਰਾਂ ਮੈਂ?
ਇਹੀ ਖੁੱਲੀਆਂ ਛੁੱਟਾਂ ਭਾਲਦੀਆਂ ਨੇ ਇਹ, ਇਹੀ ਕੁਛ ਭਾਲਦੀਆਂ ਨੇ।
ਨੀ ਭਾਈ ਤੂੰ ਜਾਂਦੀ ਕਿੱਥੇ ਆ? ਨਾ ਤਾਂ ਤੂੰ ਮੈਨੂੰ ਐ ਦੱਸੇ, ਨਾ ਤੂੰ ਮੈਨੂੰ ਪੁੱਛਦੀ ਆ ਕੁਛ। ਆ ਕੱਪੜੇ ਤਾਂ ਢੰਗ ਦੇ ਪਾ ਕੇ ਬਾਹਰ ਨਿਕਲ ਜਾ ਕਰ ਕਮ ਸੇ ਕਮ।
ਲੈ, ਕੱਪੜੇ ਢੰਗ ਦੇ ਤਾਂ ਹੈਗੇ ਨੇ ਇਹ।
ਲੈ ਇਹ ਦੱਸੂਗੀ ਇਹ ਕੱਪੜੇ ਢੰਗ ਦੇ ਨੇ।
ਹੋਰ ਪਹਿਲਾਂ ਜਲੂਸ ਥੋੜਾ ਨਿਕਲਿਆਗਾ, ਇਹ ਕਸਰ ਰਹਿੰਦੀ ਤੀ, ਇਹ ਵੀ ਕੱਢ ਦੋ। ਇੱਕ ਊਂ ਬਾਗੀ, ਇੱਕ ਊਂ ਬੈਠੀ ਆ, ਇੱਕ ਊਂ ਐ ਕਹਿੰਦੀ ਆ ਵੀ ਮੈਂ ਬਾਹਰ ਨਿਕਲ ਕੇ ਹੋਰ ਜਲੂਸ ਕੱਢਦਾ।
ਦੇਖ ਲੈ ਭਾਬੀ, ਦੇਖ ਲੈ ਹੁਣ
ਕਸਰ ਰਹਿੰਦੀ ਤੀ, ਕੱਢ ਦੋ ਭਾਈ ਸਮਾਰ ਕੇ।
ਮਾਮੀ, ਕਸਰ ਵਾਲੀ ਕਿਹੜੀ ਗੱਲ ਆ?
ਤੇਰੇ ਸਾਹਮਣੇ ਆ।
ਇਹ ਹੁਣ ਮੈਂ ਪਾ ਨਹੀਂ ਸਕਦੀ ਹੈਗੀ ਗੀ।
ਨਾ ਪਾਓ ਬਈ, ਹਜੇ ਤਾਂ ਇਹ ਤਾਂ ਅ, ਠੀਕ ਨੇਗੇ, ਇਹਦੇ ਨਾਲੋਂ ਵੀ ਅੱਧੇ ਪਾ ਲਿਆ ਕਰੋ ਜਿਹੜੇ ਹੋਰ
ਹਾਂ
ਕੋਈ ਨਾ, ਉਹ ਤਾਂ ਨਾ ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਜੀ ਇਜਾਜ਼ਤ ਤੋਂ ਬਿਨਾਂ ਨਾ ਪਾਉਂਗੀ।
ਕੁੜੀਆਂ ਪਾਉਂਦੀਆਂ ਨੇ।
ਹੁਣ ਤੁਸੀਂ ਉਹ ਵੀ ਦੇਤੇ, ਹੁਣ ਮੈਂ ਲੈ ਕੇ ਆਉਂਗੀ, ਫਿਰ ਮੈਂ ਪਾ ਲਿਆ ਕਰੂੰਗੀ।
ਹੈਗੀ ਸ਼ਰਮ, ਹੈਗੀ ਸ਼ਰਮ?
ਹੋਰ ਇਹੀ ਕੁਛ ਭਾਲਦੀਆਂ ਨੇ, ਇਹੀ ਕੁਛ ਭਾ- ਦੇਖ ਹਜੇ ਜਰਾਹੀਆਂ ਕਰਦੀ ਐ, ਜਰਾਹੀਆਂ।
ਹਾਂ,
ਸ਼ਰਮ ਨੂੰ ਦੱਸ ਮਾਮੀ ਕੀ ਹੈਗਾ?
ਹਮ, ਜਿਨ੍ਹਾਂ ਨੇ ਸ਼ਰਮੇ ਲਾ ਕੇ ਸਿੱਟ ਰੱਖੀ ਹੋਵੇ, ਉਹਨਾਂ ਲਈ ਵੀ ਆਪਾਂ ਸ਼ਰਮ ਦੀਆਂ ਗੱਲਾਂ ਕਰਦੇ ਆ।
ਜਿਹਦੀ ਜਿਹਦੀ ਲੈ ਗਈ ਸ਼ਰਮ ਹੈ, ਕਿਵੇਂ ਜਿਹਾ ਕਹਾਵਤ ਜੀ, ਕਾਹਨੂੰ ਹੁਣ ਬੋਲਣਾ ਮੈਂ।
ਜਿਹਦੀ ਲੈ ਗਈ ਲੋਈ, ਉਹਦਾ ਕੀ ਕਰੂਗਾ ਕੋਈ, ਇਹਨਾਂ ਦਾ ਤਾਂ ਉਹ ਕੰਮ ਹੈ।
ਪਹਿਲਾਂ ਤਾਂ ਮੰਮੀ ਨਹੀਂ ਸੀ ਮਾਣ ਹੈਗੀ, ਆ ਰਹਿੰਦੇ ਖੁੰਦੇ ਤੁਸੀਂ ਆ ਗਏ।
ਨੀ ਮਾਂ ਨੂੰ ਮੈਂ ਕੀ ਕਰਤਾ ਹੈ?
ਲੈ ਦੇਖ ਲੈ, ਲੈ ਦੇਖ ਲੈ, ਹੂੰ,
ਰੱਖੀ ਬੈਠੀ ਆ ਸਾਨੂੰ ਆਪਦੇ ਸਿਰ ਤੇ ਬੈ- ਬਿਠਾ ਰੱਖਿਆ ਸਾਨੂੰ ਮੈਂ ਸਿਰ ਤੇ, ਕਲੇਣੀ ਐ ਸਿਰ ਤੇ।
ਤੂੰ ਤਾਂ ਮੰਮੀ ਤੂੰ ਤਾਂ ਮੰਮੀ ਉੱਥੇ ਪੇਕੀ ਵਧੀਆ ਸੀ ਆਪਦੀ, ਇੱਥੇ ਆ ਕੇ ਤਾਂ ਸਾਨੂੰ ਤਪਾਉਣੀ ਆ।
ਤੇਰਾ ਬੂਥਾ ਭੰਨ ਦੂੰ ਮੈਂ, ਗੁੱਤਨੀ ਨੂੰ ਬਟਾ ਦੇ ਕੇ ਤੈਨੂੰ ਇੱਥੋਂ ਬਾਹਰ ਕਰ ਦੂੰ।
ਲੈ ਦੇਖ ਲੈ। ਨਾਲੇ ਤਾਂ
ਸਾਲੀ ਹੋਈ ਆ ਪੇਕਿਆਂ ਦੀ। ਨੀ ਤੂੰ ਕੌਣ ਹੁੰਨੀ ਆ ਮੇਰੇ ਘਰੋਂ ਕੱਢਣ ਵਾਲੀ? ਨੀ ਤੁਹਾਡੀ ਹਿੱਕ 'ਚ ਗੋਡਾ ਦੇ ਕੇ ਉਰੀ ਰਹੂੰ ਉਰੀ। ਦੇਖ ਸਹੀ ਕਿੱਥੇ ਫਿਰਦੀ ਆ ਤੂੰ।
ਕਾਹਨੂੰ ਭੈਣੇ ਬੀਪੀ ਵਧਾਉਣੀ ਐ, ਇਹਨਾਂ ਦਾ ਕੀ ਜਾਊਗਾ, ਬਿਮਾਰ ਹੋ ਕੇ ਬਹਿ ਜਾਏਂਗੀ। ਕਿਉਂ ਇੰਨਾ ਗੁੱਸਾ ਵਧਾਉਣੀ ਹੈਗੀ? ਇਹ ਤਾਂ ਚਾਹੁੰਦੀ ਇਹ ਕੁਛ ਨੇ ਵੀ ਇਹ ਮਰਨ ਤੇ ਪੈਂਡਾ ਛੱਡਣ ਸਾਡਾ, ਸਾਨੂੰ ਖੁੱਲੀਆਂ ਛੂਟਾਂ ਹੋਣ, ਆ ਕੁਛ ਭਾਲਦੀਆਂ ਨੇ ਇਹ।
ਤੂੰ ਤੁਸੀਂ ਪੰਪ ਦਿੰਦੇ ਹੋ, ਤੁਸੀਂ ਬੁਲਾਉਣੇ ਹੋ ਮੰਮੀ ਨੂੰ। ਨਹੀਂ ਪਹਿਲਾਂ ਇੰਨਾ ਬੋਲਦੀ ਨਹੀਂ ਸੀਗੀ ਇਹ।
ਹੋਰ
ਨੀ ਤੈਨੂੰ ਕੌਣ ਬੁਲਾਉਂਦਾ, ਤੈਨੂੰ ਕੌਣ ਬੁਲਾਉਂਦਾ ਹੈ?
ਨਾ ਮੈਂ ਤਾਂ ਹੁਣ ਆਈ ਆ
ਜੀਭ ਖਿੱਚ ਦੂੰ ਇੰਨਾ ਬੋਲਦੀ ਆ ਤੂੰ। ਕਮ ਸੇ ਕਮ ਮੇਰੀ ਭਰਜਾਈ ਦੀ ਤਾਂ ਸੰਗ ਕਰ ਲਾ ਵੀ ਉਹ ਬੈਠੀ ਆਈ ਗਈ, ਕੀ ਕਹੂਗੀ ਉਹ?
ਨੂੰ ਬੋਲੀ ਜਾਨੀ ਆ ਭੈਣੇ, ਚੁੱਪ ਕਰ ਜਾ ਚੁੱਪ। ਜਿੰਨੀਆਂ ਕਹੇਂਗੀ ਨਾ ਉਦੋਂ ਦੁੱਗਣੀਆਂ ਸੁਣਨ ਨੂੰ ਮਿਲਣਗੀਆਂ।
ਇੱਥੇ ਤਾਂ ਚੁੱਪ 'ਚ ਹੀ ਫਾਇਦਾ ਹੈਗਾ।
ਨਾ ਮੰਮੀ, ਮੈਨੂੰ ਲੱਗਦਾ ਤੈਨੂੰ ਨਾਲ ਤੇਰੇ ਮੁੰਡੇ ਨੂੰ ਸਵਾਦ ਨਹੀਂ ਆਇਆ ਹਨਾ, ਜਿਹੜੀ ਹੁਣ ਚੌਥੀ ਵੀ ਲੈ ਕੇ ਆਉਣੀ ਹੋਊਗੀ।
ਦੇਖ ਬਹੇਲ ਲੰਡਰ ਕਿਵੇਂ ਭੌਂਕਦੀ ਆ ਕੁੱਤੇ ਵਾਂਗੂ। ਨਹੀਂ ਤੈਨੂੰ ਤੇਰੀ ਮਾਂ ਨੇ ਅਕਲ ਨਹੀਂ ਸਿਖਾਈ ਵੀ ਕਿਸੇ ਨਾਲ ਸਾਹਮਣੇ ਕਿਵੇਂ ਗੱਲ ਕਰਨੀ ਆ? ਲੱਗਦੀ ਹੋਈ ਆ। ਨਹੀਂ ਤੈਨੂੰ ਬਰਦਾਸ਼ਤ ਕਰ ਲਿਆ ਮੈਂ, ਦੋ ਨੂੰ ਉਹਨਾਂ ਨੂੰ ਕਰ ਲਿਆ, ਚੌਥੀ ਦੀਆਂ ਲੱਤਾਂ ਵੜ ਦੂੰ, ਵੜ ਕੇ ਦਿਖਾਵੇ। ਮੇਰਾ ਘਰ ਚਿੜੀਆ ਘਰ ਨਹੀਂ ਜਿਹੜੀ ਇੱਥੇ ਜਣੀ ਖਾਣੀ ਵੜ ਜੂ।
ਜੇ ਚੌਥੀ ਆ ਗਈ ਨਾ ਫਿਰ ਤਾਂ।
ਕੀ ਗੱਲ ਹੋ ਗਈ ਮਾਂ, ਚਾਰ ਰੌਲਾ ਪਾਇਆ?
ਵੇ ਪੁੱਤ, ਇਹਨੂੰ ਸੁਧਾਰ ਲਾ, ਨਹੀਂ ਮੈਂ ਇਹਦੀ ਗੁੱਤਨੀ ਨੂੰ ਬਟਾ ਦੇ ਕੇ ਆ ਜਾ ਬਾਹਰ ਕੱਢੂ, ਅੰਦਰ ਵੜਨ ਨੂੰ ਤਰਸੂ ਇਹ। ਕਹਿੰਦੀ ਚੌਥੀ ਲਿਆਓ, ਕਹਿੰਦੀ ਤਿੰਨ ਨਾਲ ਤਾਂ ਤੇਰੇ ਪੁੱਤ ਨੂੰ ਸਵਾਦ ਨਹੀਂ ਆਇਆ।
ਕੀ ਹੋ ਗਿਆ ਜੋਤੀ? ਕਿੱਧਰ?
ਕੁਛ ਨਹੀਂ ਹੋਇਆ, ਕੱਪੜੇ ਪਾਏ ਨੇ, ਹੁਣ ਮੈਂ ਵੀ ਨਹੀਂ ਪਾ ਸਕਦੀ, ਨੰਗੀ ਤਾਂ ਨਹੀਂ ਹੈਗੀ ਮੈਂ।
ਮੈਂ ਤੁਹਾਨੂੰ ਪਹਿਲੇ ਦਿਨ ਕੀ ਕਿਹਾ ਸੀਗਾ ਵੀ ਜੇ ਇਸ ਘਰ ਦੇ ਵਿੱਚ ਰਹਿਣਾ, ਜਿਵੇਂ ਮੇਰੀ ਮਾਂ ਕਹੂ ਠੀਕ ਆ, ਉਹ ਚੱਲਣਾ ਪਊ।
ਫਿਰ ਮੈਂ ਇੱਥੋਂ ਨਹੀਂ ਚੱਲਿਆ ਜਾਂਦਾ, ਨਾਲੇ ਮੈਂ ਰਹੂੰਗੀ ਵੀ ਇੱਥੇ।
ਦੇਖ ਲੈ, ਦੇਖ ਲੈ, ਸੁਣ ਲੈ।
ਦੇਖ ਲੈ ਮੰਮੀ, ਤੂੰ ਕਹਿੰਦੀ ਸੀ ਤੇਰੇ ਹੱਥ ਵਸ ਗੱਲ ਆ, ਜੋ ਮਰਜ਼ੀ ਕਰ ਲੈ। ਕੱਪੜਾ ਲੀੜਾ ਮੇਰੀ ਮਾਂ ਦੇ ਹਿਸਾਬ ਨਾਲ ਨਹੀਂ ਪਾਉਂਦੀਆਂ, ਮੇਰੇ ਕਹੇ ਤੇ ਕੀ ਚੱਲਣਗੀਆਂ ਇਹ? ਨਾ ਮੇਰੇ ਤੇ ਕਹੇ ਤੇ ਕੋਈ ਜਾਵੇ ਤੇ ਨਾ ਕੋਈ ਮੇਰੇ ਕਹੇ ਤੇ ਰਵੇ।
ਆ ਦੇਖ ਲੈ, ਬੈਗੀ ਪਾ ਕੇ ਤੰਬਾ, ਹੋਰ ਤੈਨੂੰ ਕੁਛ ਆਉਂਦਾ ਨਹੀਂ ਹੈਗਾ।
ਇਹ ਤਾਂ ਭਾਈ ਪਹਿਲਾਂ ਦੇਖਣਾ ਤੀ, ਪਹਿਲਾਂ ਕਰਤੂਤਾਂ ਪਰਖਣੀਆਂ ਤੀਆਂ, ਹੁਣ ਕੀ ਬਣਦਾ?
ਉਹ ਮਾਮੀ ਮਾਮੀ ਜੀ, ਜੋ ਜੋ ਪਹਿਲਾਂ ਹੋ ਗਿਆ ਸੋ ਮਿੱਟੀ ਪਾਓ।
ਹੁਣ ਕੁਛ ਨਹੀਂ ਬਣਦਾ।
ਮੈਂ ਤਾਂ ਗੱਲ ਹੁਣ ਐ ਕਰਦਾ, ਨਿਬੇੜਨੀ ਕਿਵੇਂ ਆ?
ਨਾ ਹੁਣ ਨਿਮੇੜਨ ਦੀ ਪਈ ਆ, ਉਹ ਤਾਂ ਨਾ ਲੈ ਕੇ ਆਉਂਦਾ, ਉਹ ਤਾਂ ਛੇਤੀ ਆ ਜਾਓ, ਉਹ ਤਾਂ ਲਿਆ ਆ।
ਤੁਹਾਡੇ ਚੰਗੇ ਵਾਸਤੇ ਸੋਚਿਆ ਸੀ, ਤੁਹਾਡੇ ਚੰਗੇ ਵਾਸਤੇ।
ਹਾਂ ਹਾਂ,
ਹੋਰ ਕਰ ਲੈ ਇਹਨਾਂ ਦਾ ਚੰਗਾ, ਹੋਰ ਕਰ ਲੈ।
ਕਿੰਨਾ ਕੀ ਚੰਗਾ ਕੀਤਾ, ਚੰਗਾ ਕੀ
ਆ ਦੇਖ ਲੈ
ਇਹ ਤਾਂ ਉਹ ਗੱਲ ਹੋ ਗਈ ਆਖੇ ਕਰ ਭਲਾ ਹੋ ਬੁਰਾ।
ਕੀਤਾ ਮੈਨੂੰ ਐ ਦੱਸ ਦੇ।
ਵੇ, ਤਾਂਡਵ ਕਰਦੀਆਂ ਨੇ, ਤਾਂਡਵ ਕਰਦੀਆਂ ਨੇ ਆਪਣੀ ਛਾਤੀ ਤੇ, ਇਹ ਛਾਤੀ ਤੇ ਤਾਂਡਵ ਕਰਦੀਆਂ ਨੇ, ਉਹ ਚੀਜ਼
ਹਾਂ
ਕਿਸੇ ਦਾ ਕੀ ਲੈਣਗੀਆਂ ਮਾਂ, ਕਿਸੇ ਦਾ ਕੁਝ ਨਹੀਂ ਲੈਣਗੀਆਂ, ਇੱਥੋਂ ਵਗ ਜਾਣਗੀਆਂ, ਜਾ ਕੇ ਆਪਦੇ ਘਰੇ ਬਹਿ ਜਾਣਗੀਆਂ, ਨਾ ਕਿਸੇ ਨੇ ਸਾਕ ਲੈਣਾ, ਨਾ ਵਿਆਹ ਹੋਣਾ ਤਾਂ ਬੜੀ ਦੂਰ ਦੀ ਗੱਲ ਆ, ਬੈਠੇ ਰਹਿਣਗੀਆਂ ਆਪਦੀ ਮਾਂ ਦੇ ਸਰਾਣੇ।
ਨੇ ਇਹ। ਹਾਂ, ਡੇਲਿਆਂ ਬੱਟੇ ਨਹੀਂ ਇਹਨਾਂ ਨੂੰ ਕੋਈ ਸਿਆਣਦਾ, ਡੇਲਿਆਂ
ਹਾਂ
ਨਹੀਂ ਸਿਆਣ ਦਾ, ਸਹੀ ਗੱਲ ਆ।
ਬੱਟੇ ਤੇ ਖਾਂਦੀਆਂ ਪੀਂਦੀਆਂ ਟੀਟਣੇ ਮਾਰਦੀਆਂ ਨੇ ਇਹ।
ਉਹ ਤਾਂ ਕਹਿੰਦੇ ਆ ਭਲਾ ਕਰ ਛਿੱਤਰ ਖਾ, ਗੱਲ ਤਾਂ ਸਹੀ ਹੈ ਕਿਸੇ ਦੀ।
ਮੈਂ ਤਾਂ ਹੁਣ ਵੀ ਐਂ ਕੱਪੜੇ ਪਾਉਂਗੀ, ਮੈਂ ਸੁਣਾ ਤੁਹਾਡੀ ਸੁਣਿਆਂ ਦੀ ਅੱਜ ਨਾ ਸੁਣਾ ਕੱਲ।
ਦਫਾ ਹੋ।
ਹਾਂ
ਹਾਂ, ਕੱਪੜੇ ਪਾਊਗੀ ਇਹ।
ਕੀ ਹੋਇਆ? ਕਾਹਤੋਂ ਰੌਲਾ ਪਾਇਆ ਏ?
ਇਹਦੀ ਕਸਰ ਤੀ, ਉਹ ਵੀ ਹੋ ਗਈ ਪੂਰੀ। ਆ ਜਾ, ਤੂੰ ਵੀ ਬੋਲ ਲੈ ਕੁਛ।
ਕੀ ਹੋ ਗਿਆ ਮੰਮੀ? ਮੈਂ ਕੀ ਬੋਲਣਾ ਏ? ਮੈਨੂੰ ਕੀ ਲੋੜ ਆ ਕੁਝ ਬੋਲਣ ਦੀ?
ਨਾ ਇਹਨੂੰ ਸਾਥ ਦੀ ਲੋੜ ਤੀ, ਇਹ ਘੱਟ ਤੀ ਹਜੇ ਬੋਲਣ ਨੂੰ, ਇਹਨੂੰ ਸਾਥ ਦੀ ਲੋੜ ਤੀ। ਪਹਿਲਾਂ ਥੋੜੀਆਂ ਸੁਣਾਈਆਂ ਨੇ ਨੇ ਦੋ ਚਾਰ ਤੂੰ ਸੁਣਾ ਲੈ, ਤੇਰਾ ਮਨ ਹੌਲਾ ਹੋ ਜਾਊਗਾ।
ਮੀ ਮੈਂ ਤਾਂ ਕਦੇ ਨਹੀਂ ਬੋਲੀ ਹੈਗੀ ਮੰਮੀ ਅੱਗੇ। ਨਾਲੇ ਜੋਤੀ, ਕਿਉਂ ਬੋਲੀ ਜਾਨੀ ਆ? ਅੰਦਰ ਕੰਮ ਪਏ ਨੇ, ਉਹ ਕਰ ਲੈ।
ਆ ਕੱਪੜਿਆਂ ਪਿੱਛੇ ਲੜੀ ਜਾਂਦੇ ਆ, ਹੁਣ ਮੈਂ ਪਾ ਵੀ ਨਹੀਂ ਸਕਦੀ ਹੈਗੀ ਇਹ।
ਕੰਮ
ਆ ਰੀਤ ਵੀ ਟਾਈਮ ਪਾਸ ਕਰਦੀ ਐ ਇੱਥੇ, ਇਹਨੇ ਪਾਇਆ ਕਿਤੇ ਇਹੋ ਜਿਹੇ ਕੱਪੜੇ, ਇਹਨੂੰ ਪਤਾ ਹੈ।
ਬਈ ਰੀਤ ਦਾ ਮੈਨੂੰ ਨਹੀਂ ਪਤਾ ਹੈਗਾ, ਰੀਤ ਪਾਉਂਦੀ ਆ ਪਾਈ ਜਾਣ ਦੇ, ਮੈਂ ਰੀਤ ਤੋਂ ਕੀ ਲੈਣਾਗਾ, ਮੈਂ ਤਾਂ ਆਪ ਪਾਉਂਗੀ ਇਹ ਹਰਜੇ।
ਹਾਂ,
ਇਹਨੂੰ ਕਹਿੰਦੀ ਆ ਕੰਮ ਕਰ ਲੈ, ਇਹਦੇ ਲੱਛਣ ਦਿਖਦੇ ਨੇ ਕੰਮ ਕਰਨ ਵਾਲੇ? ਪਾਣੀ ਦਾ ਗਲਾਸ ਫੜਾ ਦੇ ਕਿਸੇ ਨੂੰ, ਇਹੀ ਬਹੁਤ ਹੈ।
ਹਾਂ ਹਾਂ, ਹੋਰ ਤਾਂ ਤੁਸੀਂ ਕਰਕੇ ਜਾਂਦੇ ਸੀ ਨਾ ਇੱਥੇ ਪਹਿਲਾਂ, ਅਸੀਂ ਕਰਦੇ ਸੀ।
ਲੈ ਦੇਖ ਲੈ, ਦੇਖ ਲੈ ਭੈਣੇ, ਸੁਣ ਲੈ।
ਕਰ ਜਾ
ਤੁਸੀਂ ਪਤਾ ਨਹੀਂ ਕਿਹੜੇ ਮੂੰਹ ਨਾਲ ਇਹਨਾਂ ਨੂੰ ਇੱਥੇ ਰੱਖੀ ਬੈਠੇ ਹੋ, ਮੈਂ ਤਾਂ ਇੱਕ
ਮਾਮੀ।
ਗੱਲ ਸੁਣ ਲੈ ਮੇਰੀ, ਮੈਨੂੰ ਤਾਂ ਜਿਵੇਂ ਬੋਲਦੀ ਆ ਠੀਕ ਆ, ਮੇਰੀ ਭਰਜਾਈ ਨੂੰ ਨਾ ਬੋਲੀ, ਸਮਝ ਲੱਗੀ?
ਮਿੰਟ ਨਾ ਉਰੇ ਰੱਖਾਂ।
ਫਿਰ ਆਪਦੀ ਭਰਜਾਈ ਭਰਜਾਈ ਨੂੰ ਐਂ ਵੀ ਕਹਦਾ ਮੈਨੂੰ ਨਾ ਬੋਲ।
ਹਾਏ ਰੱਬਾ ਓਏ, ਯਾ
ਇੱਥੋਂ ਚੱਕ ਲੈ ਜੋਤੀ ਨਾ ਮੇਰੀ ਭਰਜਾਈ ਨੂੰ, ਚੱਲ ਮੈਂ ਕੱਟ ਦੂੰਗਾ। ਚੱਲ ਇੱਥੋਂ
ਐਕਸ਼ਨ।
ਅੜ ਜਾ
ਬੋਲਣਾ ਮੇਰੀ ਭਰਜਾਈ ਨੂੰ। ਹਾਂ ਚੱਲ ਐਕਸ਼ਨ।
ਦੁਬਾਰੇ।
ਬਸ ਇਹ ਪਾੜ ਜੇ ਫੱਕੇ ਛਡਾ ਲੂਗਾ।
ਆਪਦੀ ਭਰਜਾਈ ਨੂੰ।
ਹਾਂ ਐਕਸ਼ਨ।
ਨਾ ਫਿਰ ਆਪਦੀ ਭਰਜਾਈ ਨੂੰ ਐਂ ਵੀ ਕਹਦੇ ਮੈਨੂੰ ਬੋਲਣ ਦੀ ਵੀ ਕੋਈ ਲੋੜ ਨਹੀਂ ਹੈਗੀ, ਮੈਂ ਕੁਛ ਤਾਂ ਲੈ ਕੇ ਨਹੀਂ ਖਾਂਦੀ ਹੈਗੀ।
ਹੋਰ
ਜੋਤੀ ਚੁੱਪ ਕਰ ਜਾ।
ਅਸੀਂ ਕਹੀ ਜਾਈਏ ਤੇਥੋਂ, ਸਾਡਾ ਕਹਿਣ ਦਾ ਕੋਈ ਹੱਕ ਨਹੀਂ।
ਹਾਂ, ਤੈਥੋਂ ਲੈ ਕੇ ਖਾਦਾ ਹੋਇਆ।
ਤੂੰ ਵੱਡੀ ਹੋ ਗਈ, ਅਸੀਂ ਤੇਥੋਂ ਛੋਟੇ ਹੋ ਗਏ, ਅਸੀਂ ਉਰੇ ਸੁਣਨ ਨੂੰ ਬੈਠੇ ਆ। ਜੇ ਸੁਣਨਾ ਨਹੀਂ ਆਉਂਦਾ ਨਾ ਤਾਂ ਬੋਲਿਆ ਵੀ ਨਾ ਕਰੋ।
ਉਹ ਤਾਂ ਕਿਵੇਂ ਮਰਜ਼ੀ ਸੋਚੀ ਜਾਓ ਹੁਣ।
ਸੋਚੀ ਜਾਓ ਨਾਲੇ ਹੋਰ ਆ। ਮੈਂ ਤਾਂ ਕਿਸੇ ਗੱਲੋਂ ਚੁੱਪ ਆ ਤੇ ਦੇਖਿਆ ਨਹੀਂ ਹਜੇ ਵੀ ਮੈਂ ਕੀ ਕੀ ਕਰ ਸਕਦੀ ਆਂਗੀ। ਮੈਂ ਕਹਿੰਦੀ ਆ ਵੀ ਚੱਲ ਕਾਹਨੂੰ ਇੱਥੇ ਵਾਧਾ ਵਧਾਉਣਾ ਹੈ।
ਮੈਨੂੰ ਪਤਾ ਹੀ ਹੈ ਕੀ ਕੀ ਕਰ ਸਕਦੇ ਹੋ।
ਉਹ ਮਾਮੀ ਸਾਰੀ ਸੋਚਦੇ ਨੇ ਇਹਨਾਂ ਤਿੰਨਾਂ ਦੇ ਚਾਰ ਰੀਤ ਤਾਂ ਹਜੇ ਘੱਟ ਆ, ਇਹਨਾਂ ਦੋਨਾਂ ਭੈਣਾਂ ਦੇ ਇੰਨੀ ਜ਼ਬਾਨ ਲੱਗੀ ਹੋਈ ਹੈ ਨਾ, ਸ਼ਾਇਦ ਸਾਡੀ ਨਰਮਾਈ ਦਾ ਫਾਇਦਾ ਚੱਕਦੀਆਂ ਨੇ। ਮੈਂ ਇਹਨਾਂ ਨੂੰ ਨਰਮ ਬਹੁਤ ਵਰਤ ਲਿਆ ਹੁਣ, ਪਰ ਫਿਰ ਹੋਰ ਹਿਸਾਬ ਨਾਲ ਹੋਣਾ ਪਊਗਾ।
ਹਾਂ ਬੰਨੇ ਤੁਹਾਡੇ ਮੂਹਰੇ ਭਾਈ ਹੱਥ, ਮੈਂ ਤੁਹਾਡੇ ਗੱਲਾਂ ਨਹੀਂ ਸੁਣੀਆਂ ਜਾਂਦੀਆਂ ਹੈਗੀਆਂ।
ਗੱਲ ਸੁਣ ਲੈ ਮੇਰੀ,
ਮੈਂ ਤਾਂ ਨਾਲੇ ਪਾਉਂਗੀ, ਇੱਥੇ ਹੀ ਰਹੂੰਗੀ, ਤੁਸੀਂ ਕਰ ਲਓ ਜਿਹੜਾ ਕੁਛ ਕਰਦੇ ਹੋਗੇ।
ਤੂੰ ਦਫਾ ਹੋ, ਦਫਾ ਹੋ। ਗੱਲ ਸੁਣ ਲੈ ਪੁੱਤ ਮੇਰੀ, ਕੱਲੀ ਰੀਤ ਰਹੂ ਇਸ ਘਰ 'ਚ, ਠੀਕ ਆ?
ਜਾ ਬਾਈ ਇੱਧਰ ਜਾਣਾ
ਇਹਨੂੰ ਦਫਾ ਕਰ, ਇਹਨੂੰ ਵੀ ਕੱਢ ਕਰੂੰ।
ਨਾਲੇ ਕਹਿੰਦਾ ਨਰਮਾਈ, ਇਹਨਾਂ ਨਾਲ ਨਰਮਾਈ ਵਰਤੇਗਾ ਤੂੰ? ਹੱਦ ਹੋਈ ਪਈ ਆ ਤੇਰੇ ਵਾਲੀ ਜਮੀ।
ਨਰਮਾਈ ਵਾਲੀ ਜਾਤੀ ਨਹੀਂ ਇਹਨਾਂ ਦੀ।
ਹਾਂ
ਮੰਮੀ, ਇਹ ਨਿਆਣੀਆਂ ਨੇ, ਤੁਸੀਂ ਸਿਆਣੇ ਬਣ ਕੇ ਰਹੋ।
ਹੋਰ ਪੁੱਤ ਬਾਲੀਆਂ ਨਿਆਣੀਆਂ ਨੇ, ਇੱਕ ਦੀਆਂ ਚਾਰ ਸੁਣਾਉਂਦੀਆਂ ਨੇ, ਹਜੇ ਕਹਿੰਦੀ
ਉਹ ਨੇਹਾ ਨੇ
ਹਾਂ, ਹਜੇ ਨਿਆਣੀ ਆ।
ਨਿਆਣੀਆਂ ਨੇ।
ਉਹ ਨੇਹਾ ਨੇ ਜਵਾਕ ਜੰਮ ਤਾਂ ਹਜੇ ਨਿਆਣੀ ਹੋਣਾ ਵੀ ਹਜੇ ਹਜੇ ਸ਼- ਸ਼ਰਮਾ ਨਹੀਂ ਆਉਂਦੀ ਹੈਗੀ ਇਹਨੂੰ।
ਹਾਂ
ਭੱਜ ਕੇ ਚੱਕ ਤੀਜੇ ਦਿਨ ਜੀ ਕਰਦਾ ਉਹਦੇ ਜਾ ਕੇ ਘਰੇ ਬਹਿ ਜੂਗੀ। ਤਾਂ ਕੀ ਗੱਲ ਵੀ ਪਿੱਛੇ ਪਿੱਛੇ ਵਿਹਲੇ ਸਾਨੂੰ ਲਿਜਾਣ ਨੂੰ?
ਮਾਮੀ, ਸਾਰੀਆਂ ਗਲਤੀਆਂ ਨਾ ਲੱਕੀ ਦੀਆਂ ਨੇ। ਪਹਿਲਾਂ ਤਾਂ ਇਹਨੇ ਕਦੇ ਨੇਹਾ ਤੇ ਜੋਤੀ ਨੂੰ ਇਹੋ ਜਿਹੇ ਕੱਪੜੇ ਪਾਉਣ ਤੋਂ ਰੋਕਿਆ ਨਹੀਂ ਹੈਗਾ, ਆਪ ਦਵਾ ਦਵਾ ਕੇ ਲਿਆਉਂਦਾ ਸੀਗਾ।
ਮਾਮੀ ਪਹਿਲਾਂ ਗੱਲ ਹੋਰ ਸੀ,
ਹੁਣ ਉਹ ਕਿਵੇਂ ਹਟਣਗੀਆਂ?
ਹਾਂ
ਮੈਨੂੰ ਐਸੀ ਜੇ ਪਿਆਰ ਮੈਨੂੰ ਐਸੀ ਜੇ ਪਿਆਰ ਨਾਲ ਸਮਝ ਜਾਣ, ਪਿਆਰ ਨਾਲ ਸਮਝ ਜਾਣ, ਪਰ ਨਹੀਂ।
ਸਾਰੀਆਂ ਗਲਤੀਆਂ ਇਹਦੀਆਂ ਨੇ, ਇਹਦੀਆਂ ਭੁਗਤਦੇ ਆ।
ਉਹ ਕਹਿੰਦੇ ਨਹੀਂ ਹੁੰਦੇ ਪੁੱਤ, ਆ ਜਿਹੜੇ ਲੱਤਾਂ ਦੇ ਭੂਤ ਹੁੰਦੇ ਨੇ ਨਾ ਇਹ ਗੱਲਾਂ।
ਉਹ ਗੱਲਾਂ ਨਾਲ ਨਹੀਂ ਮੰਨਦੇ, ਗੱਲਾਂ ਨਾਲ ਨਹੀਂ ਮੰਨਦੇ ਇਹ।
ਹਾਂ ਤੂੰ ਪਿਆਰ ਪਿਆਰ ਦੇ ਘੋਲ ਚ ਆ ਹੁਣ ਕਰਾਈ ਜਾ ਆਪਦੀ ਬੇਇੱਜ਼ਤੀ, ਕਰਾਈ ਜਾ ਲੋਕਾਂ ਤੋਂ ਥੂ ਥੂ। ਆ ਤੇਰੀ ਮਾਂ ਇਹਨਾਂ ਨਾਲ ਕੁਛ ਸੁਣਦੀਆਂ ਲੋਕਾਂ ਤੋਂ, ਇਹਨਾਂ ਨਾਲ ਕੁਛ ਸੁਣਾਉਂਦੇ ਨੇ ਲੋਕ, ਜਿਉਣਾ ਦੁੱਬਰ ਹੋ ਰਿਹਾ ਇਹਦਾ।
ਹੋਰ ਮਾਂ ਤੈਨੂੰ ਤਾਂ ਮਾਂ ਨੇ ਚੰਗੀ ਤਰ੍ਹਾਂ ਪਤਾਗਾ। ਚੱਲ ਮੰਮੀ ਤਾਂ ਤੈਨੂੰ ਵੀ ਅਸੀਂ ਤੇਰੇ ਪੈਰੀ ਹੱਥ ਲਾ ਦਾਂਗੇ, ਠੀਕ ਆ? ਜੇ ਤੈਨੂੰ ਐ ਲੱਗਦਾ ਸਾਡੇ ਘਰੇ ਕਲੇਸ਼ ਜ਼ਿਆਦਾ ਵੀ ਤੈਨੂੰ ਸਿਰਦਰਦੀ ਆ ਹਨਾ, ਤਾਈਓ ਅਸੀਂ ਕਿਹਾ ਸੀ ਮਾਮਾ ਤੂੰ ਆ ਜਾ।
ਮੈਂ ਤਾਂ ਹਜੇ ਚੁੱਪ ਵੀ ਕਰ ਜਾਨੀ ਆ, ਜੇ ਉਹ ਹੁੰਦਾ ਨਾ ਪਤਾ ਨਹੀਂ ਕੀ ਕੀ ਕਰਦਾ, ਉਹਨੇ ਨਹੀਂ ਕਹੋਣਾ ਤੀ ਕੁਛ ਵੀ ਜਿੰਨਾ ਇਹ ਇੰਨਾ ਕੁਛ ਬੁਲਾ।
ਉਹਨੇ ਨਹੀਂ ਤੀ ਭਾਈ ਬਰਦਾਸ਼ਤ ਕਰਨਾ। ਹਾਂ, ਉਹਨੇ ਨਹੀਂ ਦੇਖਣਾ ਸੀ।
ਹਜੇ ਮੈਂ ਤਾਂ ਇੰਨਾ ਕੁਛ ਸੁਣ ਕੇ ਚੁੱਪ ਵੀ ਕਰ ਗਈ, ਜੇ ਉਹ ਹੁੰਦਾ ਨਾ ਮਿੰਟ 'ਚ ਸੰਗੀ ਦੱਬ ਦਿੰਦਾ, ਬੋਲਣ ਦਾ ਮੌਕਾ ਕੀ, ਸਾਹ ਕੱਢਣ ਦਾ ਟਾਈਮ ਨਹੀਂ ਮਿਲਣਾ ਤੀ।
ਸਹੀ ਗੱਲ ਆ ਭਾਈ ਇਹਦੀ ਜਮਾ। ਮੈਨੂੰ ਵੀ ਪਤਾ ਉਹਦਾ ਸੁਭਾਅ ਬਹੁਤ ਤਲਕਾ, ਬਹੁਤ ਤਲਕ ਸੁਭਾਅ ਉਹਦਾ।
ਹਜੇ ਅੱਧੀਆਂ ਗੱਲਾਂ ਤਾਂ ਮੈਂ ਉਹਨੂੰ ਦੱਸੀਆਂ ਹੀ ਨਹੀਂ, ਅੱਧੀਆਂ ਦੱਸੀਆਂ ਨੇ ਤਾਂ ਚੁੱਪ ਆ ਉਹ, ਨਹੀਂ ਮੈਨੂੰ ਕੱਲੀ ਨੂੰ ਨਹੀਂ ਆਉਣ ਦਿੰਦਾ ਸੀ, ਮੇਰੇ ਨਾਲ ਆਉਂਦਾ ਉਹ ਵੀ ਮੈਂ ਤਾਂ ਇੱਕ ਵਾਰ ਚ ਹੀ ਨਿਮੇੜ ਕੇ ਆਉਂ। ਆਹ ਮੈਨੂੰ ਦੋ ਦਿਨ ਹੋ ਗਏ ਉਰੇ ਆਈ ਨੂੰ, ਦੋ ਦਿਨ ਕੀ ਇੱਕ ਘੰਟਾ ਕੀ ਇੱਕ ਸਕਿੰਟ ਲਾਉਂਦਾ ਉਹ ਨਿਮੇੜਨ ਨੂੰ ਇਹੋ ਜਿਹੇ ਰੌਲੇ।
ਹੁਣ ਮੰਮੀ ਦੇਖੋ, ਸਭ ਫੈਸਲਾ ਤੁਹਾਡੇ ਹੱਥ ਆ। ਜੇ ਤੁਸੀਂ ਰੀਤ ਨੂੰ ਵੀ ਇਸ ਘਰੋਂ ਕੱਢਣਾ ਚਾਹੁੰਦੇ ਹੋ ਤਾਂ ਇਹਨੂੰ ਵੀ ਕੱਢ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ। ਪਰ ਕੱਲ ਨੂੰ ਐ ਨਾ ਕਹੋ ਵੀ ਲੱਕੀ ਤੇਰੀ ਗਲਤੀ ਸੀ ਤਾਂ ਕਰਕੇ ਘਰ ਖਰਾਬ ਹੋਇਆ। ਰੀਤ, ਇਹ ਗੱਲ ਦਾ ਤੈਨੂੰ ਭਾਵੇਂ ਗੁੱਸਾ ਲੱਗੇ।
ਕੋਈ ਨਾ ਮੰਮੀ, ਸਾਰਾ ਕੁਝ ਤੇਰੀ ਰਾਜ ਚ ਆ। ਪਹਿਲਾਂ ਵਿਆਹ ਲਿਓ, ਫਿਰ ਤਲਾਕ ਦੇ ਦੋ, ਘਰੋਂ ਕੱਢ ਦੋ। ਨਹੀਂ ਕਿੱਥੋਂ ਦਾ ਕਾਨੂੰਨ ਬਣਾਇਆ ਏ?
ਫਿਰ ਰੀਤ, ਕੋਈ ਤਾਂ ਮਸਲਾ ਹੱਲ ਕਰਨਾ ਹੀ ਪਊ ਹੁਣ, ਐ ਗੱਲਾਂ ਨਾਲ ਕੁਝ ਨਹੀਂ ਬਣਨਾ ਇੱਥੇ।
ਨਹੀਂ ਲੱਕੀ, ਰੀਤ ਨੂੰ ਨਹੀਂ ਮੈਂ ਇਸ ਘਰ ਚੋਂ ਜਾਣ ਦਿੰਦੀ।
ਮੰਮੀ
ਉਹੀ ਤਾਂ ਗੱਲ ਹੈਗੀ। ਚੱਲ ਤੈਂ ਤਾਂ ਚੰਗੇ ਹੀ ਸੋਚਿਆ ਸੀਗਾ, ਜਦੋਂ ਇਹ ਸੋਚਣ ਵਾਲੀ ਨਹੀਂ ਨਿਕਲੀਆਂ ਹੈਗੀਆਂ, ਫਿਰ ਹੁਣ ਅਸੀਂ ਵੀ ਕੀ ਕਰ ਸਕਦੇ ਆਂਗੇ?
ਹਾਂ, ਮੈਂ ਕਿਹੜਾ ਮੰਮੀ ਕੋਈ ਇੱਥੇ ਆਪਦੀ ਐਸ਼ੀ ਵਾਸਤੇ ਲਿਆ ਸੀ ਵੀ ਤਿੰਨ ਤਿੰਨ ਜਨਾਨੀਆਂ ਰੱਖੂੰਗਾ?
ਹਾਂ।
ਮੈਂ ਚੰਗੇ ਵਾਸਤੇ ਲਿਆ ਸੀ। ਨਾਲੇ ਸਾਰੇ ਰਿਸ਼ਤੇਦਾਰਾਂ ਨੇ ਮੈਨੂੰ ਤਾਂ ਹੌਸਲਾ ਦਿੱਤਾ ਸੀਗਾ ਵੀ ਚੱਲ ਕੋਈ ਗੱਲ ਨਹੀਂ ਭਾਈ, ਸਾਲੀਆਂ ਨੇ, ਠੀਕ ਆ, ਵੀ ਹੈ ਨਹੀਂ ਹੁਣ ਕੋਈ, ਜਦੋਂ ਦੋਨੇ ਭਰਾ ਮਰ ਗਏ, ਮੰਗਾ ਨੇ ਹਨਾ, ਵੀ ਚੱਲ ਕੋਈ ਰਹਿ ਲੈਣਗੀਆਂ।
ਹੂੰ
ਪਰ ਇਹਨਾਂ ਨੇ ਤਾਂ ਹੋਰ ਹੀ ਹਿਸਾਬ ਦਾ ਕੰਮ ਬਣਾ ਲਿਆ।
ਨਾ ਤੂੰ ਕਿਹੜੇ ਮੂੰਹ ਨਾਲ ਮੁੰਡੇ ਨੂੰ ਕਹੀ ਜਾਨੀ ਆ? ਤੇਥੋਂ ਆਪਦੀ ਭੈਣ ਤਾਂ ਸਮਝਾਈ ਨਹੀਂ ਗਈ ਵੀ ਇਹ ਬਲੂਨ ਨੂੰ ਛੱਡ ਕੇ ਜਾ ਰਹੀ ਹੈਗੀ, ਉਹਨੂੰ ਸਮਝਾਉਂਦੀ।
ਉਹ ਜਵਾਕ ਦੀ ਵਿਚਾਰੀ ਦੀ ਕੀ ਮਾੜੀ ਕਿਸਮਤ ਆ, ਲੈ ਇਹਨੂੰ ਮਾਂ ਦਾ ਪਿਆਰ ਨਹੀਂ ਮਿਲਣਾ।
ਹੋਰ ਉਹਦੇ ਕੰਨ ਦੇਖ ਦੇਖ ਤਾਂ ਢਿੱਡ ਗੇੜੇ ਖਾਂਦਾਗਾ।
ਸਾਰੇ ਲੋਕ ਇਹਦੇ ਝੇਡਾ ਕਰਦੇ, ਕਹਿੰਦੇ ਜਨਾਨੀ ਤਾਂ ਬੰਦੇ ਤੋਂ ਇੱਕ ਨਹੀਂ ਸਮਝਦੀ, ਇਹ ਤਿੰਨ ਤਿੰਨ ਲਈ ਫਿਰਦਾਗਾ।
ਹੂੰ
ਪਤਾ ਤਾਂ ਕਿੰਨੇ ਬੰਦੇ ਨੂੰ ਕਚਾਈ ਆਉਂਦੀ ਆ, ਬੇਸ਼ਰਮੀ ਆਉਂਦੀ ਆ।
ਕੀ ਕੱਚੀ ਆਈ ਜਾਂਦੀ ਹੈ? ਲਿਆਉਣ ਵੇਲੇ ਤਾਂ ਕੋਈ ਕੱਚੀ ਆਈ ਨਹੀਂ ਆਈ ਹੈਗੀ।
ਉਹ ਚੱਲ ਕੋਈ ਗੱਲ ਨਹੀਂ, ਹੁਣ ਤੁਸੀਂ ਮੈਨੂੰ ਮਾੜਾ ਕਹਿਣਾ, ਕਹਿ ਲਓ ਜਿਵੇਂ ਨਿਬੜਦਾ ਨਿਬੇੜ ਲਓ। ਮੈਂ ਤਾਂ ਹਾਮੀ ਭਰਨ ਨੂੰ ਤਿਆਰ ਆ, ਜਿਵੇਂ ਮੈਨੂੰ ਹੋਇਆ ਦੱਸ ਦਿਓ, ਫੈਸਲਾ ਮੈਂ ਕਰ ਲਾਂ।
ਆਹ ਦੇਖ ਲੈ, ਤੁਰ ਗਿਆ ਬਾਂਦਰਾਂ ਵਿਚਾਲੇ ਭੇਲੀ ਸਿੱਟ ਕੇ, ਲੜੀ ਜਾਓ। ਉਹ ਕੰਮ ਹੋਇਆ ਪਿਆ ਮੇਰੇ ਨਾਲ ਤਾਂ।
ਸਮਝ ਹੀ ਨਹੀਂ ਆਉਂਦੀ ਹੈਗੀ ਵੀ ਕੀ ਕਰੀਏ, ਕਿਵੇਂ ਕਰੀਏ, ਕਿੱਥੋਂ ਨਿਮੇੜੀਏ, ਕਿੱਥੋਂ ਚੱਕੀਏ, ਕਿੱਥੇ ਧਰੀਏ। ਸਮਝ ਤਾਂ ਆਵੇ ਨਾ, ਦਿਮਾਗ ਦਾ ਕੰਮ ਕਰੇ। ਆ ਤਾਂ ਕਾਟੋ ਕਲੇਸ਼ 'ਚ ਹੀ ਟਾਈਮ ਨਿਕਲ ਜਾਂਦਾ ਹੈਗਾ।
ਕੋਈ ਨਾ ਮੰਮੀ, ਤੁਸੀਂ ਅੰਦਰ ਬੈਠੋ, ਮੈਂ ਚਾਹ ਬਣਾਉਣੀ ਆ, ਆ ਜਾਓ।
ਚੱਲ ਭਾਬੀ, ਅੱਜ ਇਹੀ ਜੀ ਮਰਜ਼ੀ ਆ। ਉਹ ਨਰਮ ਆ, ਚੰਗੀ ਨਹੀਂ ਮਾੜੀ ਨਹੀਂ ਕਹਿੰਦੀ।
ਹਾਂ
ਹਜੇ ਦੋ ਬੋਲ ਮੈਂ ਇਹਨੂੰ ਬੇਸ਼ੱਕ ਬੋਲ ਪਾ, ਪਰ ਮੈਨੂੰ ਇਹ ਜਵਾਬ ਨਹੀਂ ਦਿੰਦੀ।
ਹਾਂ,
ਸਮਝਦਾਰ ਆ, ਉਹਨਾਂ ਵਾਲਾ ਗੁੱਸਾ ਮੈਂ ਇਹਤੇ ਵੀ ਤਾਰ ਦਿੰਨੀ ਆ।
ਇਹ ਗੱਲ ਤਾਂ ਹੈਗੀ ਐ ਵੀ ਇਹ ਬੋਲਦੀ ਤਾਂ ਹੈ ਨਹੀਂ, ਇਹੀ ਰਹਿ ਜੇ ਇਸ ਘਰ 'ਚ ਬਹੁਤ ਆ ਬਸ। ਤਾਂ ਜਾਂਦੀਆਂ ਨੇ ਜਾਣਦੇ ਪਰਾਂ ਸਿਆਪਾ ਨਿਪੜੇ।
ਮੈਂ ਤਾਂ ਆਪ ਇਹੀ ਸੋਚਦੀ ਆ, ਇਹੀ ਰਹਿ ਜੇ ਕੱਲੀ ਉਹ।
ਚੱਲ ਸਿਰ ਜਾ ਦੁਖੀ ਜਾਂਦਾ ਗਾ, ਚਾਹ ਦੀ ਘੁੱਟ ਪੀ ਕੇ ਮਾੜਾ ਮੋਟਾ ਆਰਾਮ ਕਰੀਏ।
ਚੱਲ ਭਾਬੀ, ਮੈਂ ਤੈਨੂੰ ਗੋਲੀ ਦਿੰਨੀ ਆ, ਆ ਜਾ। ਚੱਲ, ਕਿੱਥੇ ਕ ਲੈਣੀਆਂ ਨੇ, ਦਿਮਾਗ ਖਰਾਬ ਕਰਿਆ।
ਕਿਹਦੀ ਕਰਾਂ ਮੇਰ, ਕਿਹਦੀ ਨਾ ਕਰਾਂ।
ਕਿਹਦੀ ਮੇਰ ਕਰਨੀ ਐ? ਆਪਦੇ ਬਾਰੇ ਸੋਚ ਜੇ ਸੋਚਿਆ ਜਾਂਦਾ ਹੈ। ਤੇਰੀ ਸੱਸ ਤਾਂ ਫਿਰ ਵੀ ਤੇਰੇ ਬਾਰੇ ਸੋਚਦੀ ਐ। ਇੱਕ ਗੱਲ ਕਹਾਂ, ਦੇਖ ਭਾਈ, ਗੁੱਸਾ ਤਾਂ ਕਰੀ ਨਾ, ਅੱਜ ਕੱਲ ਕੋਈ ਕਿਸੇ ਦਾ ਨਹੀਂ ਹੁੰਦਾ ਹੈਗਾ, ਐਵੇਂ ਬੌਲੀ ਨਾ ਬਣ। ਜੇ ਮੇਰੀ ਮੰਨੇ ਤਾਂ ਤੂੰ ਇਸ ਘਰ 'ਚ ਖੁਦ ਰਾਣੀ ਬਣ ਕੇ ਰਹਿ ਸਕਦੀ ਐ।
ਉਹ ਕਿਵੇਂ ਮੰਮੀ?
ਕਿਵੇਂ ਕੀ, ਤੈਨੂੰ ਕਿਹੜਾ ਪਤਾ ਨਹੀਂ। ਹੁਣ ਇੱਕ ਭੈਣ ਤਾਂ ਤੇਰੀ ਬਗੇ ਗਈ, ਹੁਣ ਉਹ ਕੁੜੀ ਛੱਡ ਗਈ। ਦੇਖ, ਉਹਦਾ ਕੋਈ ਪਤਾ ਨਹੀਂ ਵੀ ਆਊਗੀ ਕਿ ਨਹੀਂ। ਉਹ ਕੁੜੀ ਹੁਣ ਤੇਰੀ ਐ, ਤੂੰ ਲਾਦ ਵਾਲੀ ਵੀ ਬਣ ਗਈ। ਤੇ ਆਹ ਤੇਰੀ ਦੂਜੀ ਭੈਣ ਆ, ਇਹ ਮੈਨੂੰ ਊਂ ਨਹੀਂ ਲੱਗਦੀ ਹੈਗੀ ਵੀ ਇੱਥੇ ਪੈਰ ਲਾਊਗੀ। ਤਾਂ ਹੀ ਕਹਿਨੀ ਆ ਵੀ ਜੇ ਕਿਸੇ ਤਰ੍ਹਾਂ ਇਹ ਜਾਂਦੀਆਂ ਨੇ ਉਰੋਂ ਤਾਂ ਸਾਰਾ ਕੁਝ ਤੇਰਾ ਹੀ ਐ। ਅੱਗੇ ਸੋਚਣਾ ਤੈਂ ਆ ਪੁੱਤ।
ਨਾ ਮੰਮੀ, ਮੈਂ ਆਪਣੇ ਭੈਣਾਂ ਦਾ ਘਰ ਕਿਉਂ ਉਜਾੜੂੰਗੀ? ਉਹ ਮੇਰੇ ਨਾਲ ਹੀ ਰਹਿਣਗੀਆਂ।
ਘਰ ਪੁੱਤ ਤੂੰ ਨਹੀਂ ਉਜਾੜੇਂਗੀ, ਘਰ ਤਾਂ ਉਹਨਾਂ ਨੇ ਤੇਰਾ ਉਜਾੜਿਆ ਹੈਗਾ। ਤੂੰ ਤਾਂ ਕਦੇ ਮਾੜਾ ਸੋਚਿਆ ਨਹੀਂ। ਉਹ ਤਾਂ ਸਾਲੀਆਂ ਤੀਆਂ, ਉਹ ਕਹਿੰਦੇ ਹੁੰਦੇ ਨੇ ਹਾਸੀ ਮਜ਼ਾਕ 'ਚ ਸਾਲੀਆਂ ਕਿ ਅੱਧੀਆਂ ਘਰ ਵਾਲੀਆਂ ਹੁੰਦੀਆਂ ਨੇ। ਚਲੋ ਉਹ ਤਾਂ ਫਿਰ ਵੀ ਮਖੌਲ ਦੀ ਗੱਲ ਹੈ, ਪਰ ਇਹਨਾਂ ਨੇ ਤਾਂ ਕਹਾਵਤ ਵੀ ਸੱਚੀ ਕਰਤੀ, ਅੱਧੀਆਂ ਛੱਡ ਤਾਂ ਪੂਰੀਆਂ ਬਣ ਕੇ ਬੈਠ ਗਈਆਂ। ਘਾਟਾ ਤਾਂ ਤੈਨੂੰ ਹੀ ਪਿਆ ਨਾ।
ਪਰ ਮੰਮੀ, ਇਹ ਸਾਰਾ ਕੁਝ ਨਾ ਲੱਕੀ ਦੀ ਵਜ੍ਹਾ ਨਾਲ ਹੀ ਹੋਇਆ। ਜਦੋਂ ਬਾਈ ਹੁਣੀ ਇਹ ਦੁਨੀਆ ਤੇ ਹੀ ਨਹੀਂ ਰਹੇ ਸੀ, ਕੀ ਲੋੜ ਸੀ ਲੱਕੀ ਨੂੰ ਉਹਨਾਂ ਦੀਆਂ ਮੰਗਾਂ ਨੂੰ ਘਰੇ ਲੈ ਕੇ ਆਉਣ ਦੀ?
ਇਹ ਘਾਟ ਨਾ ਤੇਰੀ ਐ, ਤੂੰ ਆਪਦੇ ਬੰਦੇ ਦੀ ਲਗਾਮ ਨਹੀਂ ਖਿੱਚ ਕੇ ਰੱਖੀ ਹੈਗੀ। ਜੇ ਲਗਾਮ ਖਿੱਚੀ ਹੁੰਦੀ ਨਾ, ਉਹ ਇਹ ਕੁਛ ਨਹੀਂ ਕਰ ਸਕਦਾ ਤੀਗਾ, ਜੇ ਤੇਰੇ ਹੱਥ 'ਚ ਹੁੰਦਾ ਤੇਰਾ ਬੰਦਾ। ਹਜੇ ਵੀ ਮੈਂ ਤੈਨੂੰ ਸਮਝਾਉਣੀ ਆ ਕਿ ਇਹ ਦਿਮਾਗ ਤੋਂ ਕੰਮ ਲੈ ਤੇ ਆਪਦਾ ਘਰ ਬਚਾ ਲੈ ਜੇ ਬਚਾਇਆ ਜਾਂਦਾ ਹੈ।
ਘਰ ਠੀਕ ਤਾਂ ਹੈਗਾ ਮੰਮੀ ਹੁਣ, ਹੋਰ ਕੀ ਕਰਨਾ ਹੈ?
ਇਹ ਠੀਕ ਹੈ ਪੁੱਤ? ਹਰ ਟਾਈਮ ਦਾ ਕਾਟੋ ਕਲੇਸ਼, ਹਰ ਟਾਈਮ ਦੀ ਲੜਾਈ, ਤੁਹਾਡੇ ਦੋਹਾਂ ਜੀਆਂ 'ਚ ਆਪਸ ਵਿੱਚ ਏਕਾ ਨਹੀਂ ਹੈਗਾ। ਉਧਰੋਂ ਉਹ ਦਿਮਾਗ ਤੇ ਲੋਡ ਪਾਈ ਫਿਰਦਾ, ਨਾ ਜਾਣੇ ਅੱਜ ਕੱਲ ਦਾ ਟਾਈਮ ਮਾੜਾ ਹੈ, ਬੰਦਾ ਦਿਮਾਗ ਤੇ ਲੋਡ ਪਾ ਲੇ, ਕੋਈ ਐਸੀ ਵੈਸੀ ਗੱਲ ਹੋ ਜੇ। ਦੇਖੋ, ਉਹਨਾਂ ਦਾ ਜਾਣਾ ਕੁਛ ਨਹੀਂ, ਉਹ ਤਾਂ ਫੇਰ ਵੀ ਆਪਦੀ ਹਵਾ 'ਚ ਨੇ, ਫਰਕ ਨੇ। ਉਹ ਤਾਂ ਇੱਕ ਊਂ ਬੈਠੀ ਆ ਉੱਥੇ, ਉਹ ਵਿਆਹ ਕਰਾ ਲੂਗੀ। ਇਹ ਹੈ, ਇਹ ਨਹੀਂ ਕਿਸੇ ਨੂੰ ਕੁਛ ਸਮਝਦੀ। ਘਾਟਾ ਕਿਹਨੂੰ ਹੈ? ਤੈਨੂੰ। ਤੂੰ ਕੁਛ ਬੋਲਦੀ ਨਹੀਂ, ਤੂੰ ਤਾਂ ਫਿਰ ਵੀ ਇਸ ਘਰ ਬਾਰੇ ਸੋਚਦੀ ਆ, ਆਪਦੇ ਬੰਦੇ ਬਾਰੇ ਸੋਚਦੀ ਆ।
ਪਰ ਜੇ ਮੰਮੀ ਉਹ ਇਸ ਘਰ ਚੋਂ ਗਈਆਂ ਤਾਂ ਉਹ ਪੰਜਾਹ ਪੰਜਾਹ ਕਿੱਲਿਆਂ ਦੀਆਂ ਮਾਲਕਣਾਂ ਨੇ, ਬਾਈ ਹੁਣਾਂ ਦਾ ਹਿੱਸਾ ਤਾਂ ਉਹ ਲੈ ਹੀ ਜਾਣਗੀਆਂ।
ਤਾਂ
ਇਹ ਗੱਲ ਦਾ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ।
ਮੈਨੂੰ ਦੇਖ ਇਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਉਹ ਤੂੰ ਦੇਖ। ਮੈਂ ਤਾਂ ਤੈਨੂੰ ਸਿਰਫ ਇਸ ਘਰ ਬਾਰੇ ਕਹਿ ਰਹੀ ਆ ਵੀ ਤੂੰ ਇਸ ਘਰ ਚ ਰਾਣੀ ਬਣ ਜਾ।
ਮਾਮੀ, ਉਹ ਇਸ ਘਰ ਦੀਆਂ ਰਾਣੀਆਂ ਤਾਂ ਹੈਗੀਆਂ ਨੇ, ਜੇ ਘਰ ਛੱਡ ਕੇ ਵੀ ਜਾਂਦੀਆਂ ਨੇ ਤਾਂ ਵੀ ਉਹ ਪੰਜਾਹ ਕਿੱਲੇ ਦੀਆਂ ਮਾਲਕਣਾਂ ਨੇ, ਉਹਨਾਂ ਦੇ ਕੋਲੇ ਸਭ ਕੁਝ ਹੈਗਾ।
ਚੱਲ ਫਿਰ ਕੋਈ ਗੱਲ ਨਹੀਂ, ਉਹ ਆਪਦਾ ਟਾਈਮ ਪਾਸ ਕਰੀ ਜਾਣਗੀਆਂ। ਇਹ ਗੱਲ ਤਾਂ ਸੋਚਣ ਵਾਲੀ ਹੈ ਵੀ, ਪਰ ਉਹ ਕਾਹਦੇ ਲੈ ਜਾਣਗੀਆਂ ਪੰਜਾਹ ਪੰਜਾਹ ਕਿੱਲੇ? ਜੇ ਘਰ ਦੀ ਮਾਲਕਣ ਤੂੰ ਬਣ ਗਈ, ਡੇਢ ਸੌ ਕਿੱਲਾ ਤੇਰੇ ਨਾਂ ਹੋਊਗਾ।
ਮੰਮੀ ਮਾਮੀ, ਮਾਲਕਣ ਤਾਂ ਮੈਂ ਸ਼ੁਰੂ ਤੋਂ ਹੀ ਆ, ਉਹ ਕਿਹੜਾ ਵਿਆਹ ਕੇ ਆਈਆਂ ਨੇ ਵਿਚਾਰੀਆਂ, ਉਹ ਤਾਂ ਐਵੇਂ ਹੀ ਆਈਆਂ ਨੇ। ਤੇ ਮੇਰਾ ਤਾਂ ਵਿਆਹ ਵੀ ਹੋਇਆ ਹੋਇਆ, ਜੇ ਮੈਂ ਸੋਚਾਂ ਮੈਂ ਮਾਲਕਣ ਆ, ਪਰ ਉਹਨਾਂ ਨੂੰ ਇੱਥੋਂ ਕੱਢ ਕੇ ਕੀ ਫਾਇਦਾ?
ਕਿਉਂ ਨਹੀਂ ਫਾਇਦਾ ਹੈਗਾ? ਕੱਲ ਨੂੰ ਜਦੋਂ ਉਹ ਇਸ ਘਰ 'ਚ ਰਹਿਣਗੀਆਂ, ਆਪਦਾ ਹੱਕ ਜਤਾਉਣਗੀਆਂ, ਫਿਰ ਤੂੰ ਦੇਖ ਲੈ ਵੀ ਡੇਢ ਸੌ ਕਿੱਲੇ ਦੇ ਸਿਰਫ ਪੰਜਾਹ ਕਿੱਲੇ ਤੇਰੇ ਪੱਲੇ ਰਹਿ ਜਾਣਗੇ, ਉਹ ਤਾਂ ਤੇਰੇ ਬਰਾਬਰ ਦੀਆਂ ਹੋ ਕੇ ਬਹਿ ਜਾਣਗੀਆਂ। ਫਿਰ ਤੂੰ ਕੀ ਕਰੇਂਗੀ? ਮਨ ਕਰੇ ਜਿਹੜੇ ਪੰਜਾਹ ਤੇਰੇ ਹਿੱਸੇ ਆਉਂਦੇ ਨੇ ਉਹ ਵੀ ਆਪਦੇ ਨਾਂ ਕਰਾ ਲੈਣ, ਤੂੰ ਤਾਂ ਇਸ ਘਰ ਦੀ ਨੌਕਰਾਣੀ ਬਣ ਕੇ ਰਹਿ ਜਾਏਂਗੀ। ਫਿਰ ਕਿਹਦੀ ਮਾਂ ਨੂੰ ਮਾਸੀ ਕਹੇਂਗੀ?
ਪਰ ਉਹ ਤਾਂ ਕਹਿੰਦੀਆਂ ਸੀ ਵੀ ਜਦੋਂ ਤੱਕ ਤੇਰੇ ਕੋਲ ਕੋਈ ਬੱਚਾ ਨਹੀਂ ਹੁੰਦਾ, ਤੂੰ ਇਹ ਘਰ ਦੀ ਮਾਲਕਣ ਹੀ ਨਹੀਂ ਹੈਗੀ ਤੇ ਮੈਨੂੰ ਕੋਈ ਹਿੱਸਾ ਨਹੀਂ ਮਿਲੂਗਾ।
ਜਦੋਂ ਹੁਣ ਉਹਦੇ ਜਵਾਕ ਹੋ ਗਿਆ, ਹੁਣ ਚੱਲ ਉਹ ਕੁੜੀ ਵੀ ਤਾਂ ਤੇਰੀ ਹੈਗੀ, ਜਦੋਂ ਹੁਣ ਤੂੰ ਰਹੇਂਗੀ ਇਸ ਘਰ 'ਚ, ਉਹ ਬਾਗੀਆਂ, ਫਿਰ ਤਾਂ ਸਾਰਾ ਕੁਛ ਹੀ ਤੇਰਾ। ਖਬਰਾਂ ਮਾਲਕ ਤੇਰੀ ਵੀ ਸੁਣ ਲੈ, ਤੈਨੂੰ ਵੀ ਜਵਾਕ ਦੇ ਦੇ।
ਮਾਮੀ, ਤੁਹਾਨੂੰ ਕੀ ਲੱਗਦਾ ਵੀ ਉਹ ਨੇਹਾ ਆਉਂਦੀ ਨਹੀਂ ਹੁਣ?
ਮੈਨੂੰ ਤਾਂ ਨਹੀਂ ਲੱਗਦਾ, ਜਿਵੇਂ ਉਹ ਘਰ ਦੀ ਜਵਾਕੜੀ ਨੂੰ ਛੱਡ ਕੇ ਭਾਗੀ, ਆਪਦੀ ਧੀ ਦੀ ਨਹੀਂ ਹੋਈ, ਫਿਰ ਉਹ ਪਿੱਛੇ ਮੁੜ ਕੇ ਕਿਉਂ ਝਾਕੂਗੀ? ਜੇ ਉਹ ਸੋਚਣ ਵਾਲੀ ਹੁੰਦੀ, ਉਰੇ ਰਹਿਣਾ ਹੁੰਦਾ, ਫਿਰ ਉਹ ਜਾਂਦੀ ਏ ਕਿਉਂ?
ਇਹ ਤਾਂ ਹੈਗਾ, ਪਰ ਹੁਣ ਮਾਮੀ ਇਹਨਾਂ ਦਾ ਕਰੀਏ ਕੀ?
ਚੱਲ ਮੈਂ ਤੈਨੂੰ ਤਾਂ ਹੀ ਸਮਝਾਉਣੀ ਆ ਵੀ ਕਿਉਂ ਬੋਲੀ ਹੋਈ ਆ, ਆਪਦੇ ਬਾਰੇ ਸੋਚ, ਆਪਦੀ ਕੀ ਹਾਲਤ ਕਰੀ ਐ ਤੈਂ। ਸਾਰੀਆਂ ਟੈਨਸ਼ਨਾਂ ਲਾ ਕੇ ਆਪਦਾ ਸੋਹਣੀ ਬਣ ਕੇ ਰਿਹਾ ਕਰ, ਤਿਆਰ ਬਿਆਰ ਹੋ ਕੇ ਰਿਹਾ ਕਰ, ਆਪਦੇ ਬੰਦੇ ਨੂੰ ਵੀ ਸਮਝਾਇਆ ਕਰ। ਜੇ ਤੂੰ ਉਹਨੂੰ ਸਮਝਾਏਂਗੀ, ਉਹਦੇ ਦਿਲ ਤੋਂ ਟੈਨਸ਼ਨ ਲੈ ਜੂਗੀ, ਉਹ ਆਪੇ ਤੇਰੇ ਨਾਲ ਖੁਸ਼ ਰਹੂਗਾ, ਉਹਨੇ ਕਿਸੇ ਬਾਰੇ ਸੋਚਣਾ ਹੀ ਨਹੀਂ।
ਠੀਕ ਹੈ ਮਾਮੀ, ਮੈਂ ਕੋਸ਼ਿਸ਼ ਕਰਕੇ ਦੇਖਦੀ ਹਾਂ।
ਹੂੰ ਜੇ ਤੁਹਾਡੇ ਦੋਹੇ ਜੀਆਂ ਦਾ ਇੱਕ ਹੈ, ਮਜਾਲ ਹੈ ਵੀ ਕੋਈ ਤੀਜਾ ਵੜ ਜੇ ਆ ਕੇ।
ਕੋਈ ਨਾ ਮਾਮੀ, ਮੈਂ ਪੱਕਾ ਕੋਸ਼ਿਸ਼ ਕਰੂੰਗੀ ਵੀ ਲੱਕੀ ਕਿਸੇ ਹੋਰ ਦੀ ਗੱਲ ਨਾ ਸੁਣੇ।
ਕੋਸ਼ਿਸ਼ ਨਹੀਂ ਕਰਨੀ ਪੁੱਤ। ਚਲ ਇਹ ਵੀ ਗੱਲ ਠੀਕ ਹੈ ਵੀ ਤੂੰ ਕੋਸ਼ਿਸ਼ ਕਰੇਂਗੀ, ਕਹਿੰਦੇ ਹਿੰਮਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਜਿੱਤ ਜਾਏਂਗੀ ਤੂੰ ਵੀ। ਬਾਕੀ ਹਾਏ ਮੂੰਹ ਕਰਕੇ ਨਾ ਰਿਹਾ ਕਰ, ਖੁਸ਼ ਰਿਹਾ ਕਰ। ਹੁਣ ਤਾਂ ਤੇਰੇ ਕੋਲ ਜਵਾਕ ਵੀ ਹੈਗਾ, ਨਾਲੇ ਜਿਹੜੀ ਮੈਂ ਗੱਲ ਕਹੀ ਹੈ ਨਾ, ਉਹ ਤੇ ਗੌਰ ਕਰੀ, ਸੋਚੀ।
ਕੋਈ ਨਾ ਮਾਮੀ।
ਮਾਮੀ ਕਹਿੰਦੀ ਤਾਂ ਸਹੀ ਆ, ਜੇ ਇਹ ਚਲੇ ਜਾਣ ਤਾਂ ਸਾਰਾ ਕੁਛ ਮੇਰਾ ਤੇ ਲੱਕੀ ਦਾ ਹੀ ਆ ਨਾਲੇ।